ਲੋ ਜੀ, ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਬਲੌਗ 'ਚ। ਮਿਲੋ ਜੀ ਬਾਪੂ ਨੂੰ।
ਸਤਿ ਸ੍ਰੀ ਅਕਾਲ ਜੀ।
ਬਾਕੀ ਪੇਂਟਰ ਅੱਜ ਭਾਈ ਫੇਰ ਪਹੁੰਚਿਆ ਹੋਇਆ।
ਪੇਂਟਰ ਨੇ ਅੱਧੋ ਜਾਲੇ ਪਿਆ ਤਾਂ ਹੁਣ ਉਦਣ ਦਾ, ਹੁਣ ਸਿਰੇ ਲਾਤਾ, ਹੁਣ ਜਾਲੀ ਨੂੰ ਵੀ ਹੋ ਗਿਆ।
ਆਪਾਂ ਨੇ ਜਾਲੀ ਜੂਲੀ ਸਾਰੀ ਜਿਹੜੀ ਰੰਗ ਰਹਿੰਦਾ ਤਾ।
ਸਾਰੀ ਜਾਲੀ ਨੂੰ ਹੋ ਗਿਆ ਹੁਣ।
ਆਹ ਨਾ ਮਾਰ ਹੁਣ ਦੁਬਾਰੇ।
ਆਹ ਹੈ ਮਾੜਾ ਜਿਹਾ।
ਕੁਛ ਨਹੀਂ ਹੁੰਦਾ, ਰਹਿਣ ਦੇ, ਧੱਬਾ ਤਾਂ ਪੈ ਗਿਆ, ਧੱਬਾ ਦੇਖ ਲੈ। ਹੁਣ ਛੇੜਨਾ ਬਸ ਤੂੰ।
ਠੀਕ ਹੈ।
ਇਹ ਠੀਕ ਆ ਬਸ ਜਿਹੜਾ ਹੋ ਗਿਆ।
ਉਹਨਾਂ ਨੂੰ ਕਰ ਦਵਾਂ ਪਿਛਲੇ। ਆਹ ਤਾਂ ਠੀਕ ਆ ਹੁਣ।
ਆਪਾਂ ਨੇ ਕਰਤੀ ਸਾਰੀ।
ਆਹ ਚਿੱਟੀ ਕਰਤੀ, ਸ਼ੇਰ ਲਾਲ ਕਰਤੇ, ਘੋੜੇ ਲਾਲ ਕਰਤੇ। ਹੁਣ ਹੈ?
ਇਹ ਨਾਲੇ ਮਿਲਾਤਾ ਬਾਈ ਆਪਾਂ ਨੇ ਰੰਗ ਉਹਦੇ।
ਜ਼ਿਆਦਾ ਹੀ ਛੇੜਖਾਨੀ ਕਰਨੀ।
ਐਨ ਨਾਲ ਮਿਲਾਤਾ ਰੰਗ।
ਜ਼ਿਆਦਾ ਵਿੱਚ ਚਿੱਟਾ ਔਰ ਕਾਲਾ, ਚਿੱਟਾ ਔਰ ਲਾਲ ਪਾਇਆ ਹੈ ਨਾ। ਦਰਮਿਆਨਾ ਜਿਹਾ ਨੇ ਗੈਲ ਮਿਲਦਾ ਕਰਤਾ।
ਬਾਕੀ ਇਹਨਾਂ ਨੂੰ ਵੀ ਰੰਗ ਕਰਤਾ ਹੁਣ ਦੁਬਾਰੇ। ਰੰਗ ਕਾਲਾ ਉਦਣ ਕਰਤਾ ਤਾ ਆਪਾਂ ਨੇ, ਹੁਣ ਆਹ ਲਾਲ ਕਰਤੀ ਉਹ।
ਆ ਸਟਾਰ ਸਟਾਰ ਕਰਨੇ ਆ?
ਸਟਾਰ ਲਾਲ ਕਰਤਾ।
ਗੋਲ ਗੋਲ।
ਹਾਂ, ਬਸ ਕੱਲਾ ਗੋਲ ਗੋਲ ਵਾਲਾ।
ਆਹੀ।
ਹਾਂ, ਬਸ। ਐਨ ਸਵਾਰ ਕੇ ਕਰਦੀਂ, ਆਲੇ ਦੁਆਲੇ ਨਾ ਚੋਵੇ।
ਆਲੇ ਦੁਆਲੇ ਤਾਂ ਨਹੀਂ ਚੋਣ ਦਿੰਦਾ। ਯਾਨੀ ਕਾਲੇ ਰੰਗ 'ਤੇ ਚੜਾਉਣਾ ਲਾਲ ਬੜਾ ਔਖਾ ਹੈ। ਫਰਕ ਬਹੁਤ, ਦੋ ਵਾਰੀ ਘੁਮਾਉਣਾ ਪੈਂਦਾ।
ਆਪਾਂ ਰੰਗ ਕਾਲਾ ਗਲਤ ਮਾਰਤਾ।
ਉਹ ਕਾਲਾ ਤਾਂ ਚੱਲ ਠੀਕ ਦਾ, ਹੁਣ ਆ ਤਾਂ ਪੰਗਾ ਲੈ ਲਿਆ ਤੈਂ ਵਿੱਚ। ਵੀ ਜੇ ਲਾਲ ਇਹਨਾਂ ਨੂੰ ਵੀ ਮਾਰ ਦਿੰਦੇ ਆ, ਨਹੀਂ ਠੀਕ ਹੈ ਤਾਂ ਕਾਲਾ। ਚਲ ਆਹ ਵੀ ਠੀਕ ਆ ਹੁਣ। ਚਿੱਟਾ ਹੋਣਾ ਤੇ ਚਿੱਟਾ।
ਨਹੀਂ, ਚਿੱਟਾ ਨਹੀਂ ਸੋਹਣਾ ਲੱਗਣਾ। ਚਿੱਟਾ ਕਾਹਤੇ ਕਰੂੰਗਾ ਤੂੰ? ਗਾਡਰੀ ਤਾਂ ਦੂਏ ਰੰਗ ਦੀ ਆ। ਕੱਲਾ ਹੋਰ ਕਿਤੇ ਚਿੱਟਾ ਹੈ ਤਾਂ ਹੈ ਨਹੀਂ।
ਹਾਂ। ਮੀਂਹ ਨੇ ਤਾਂ ਕਹਿੰਦੇ ਆਲਾ ਤਸੱਲੀਆਂ ਕਰਾਤੀਆਂ ਬਈ। ਹਾਂ।
ਮੀਂਹ, ਹਰਿਆਣੇ ਦੇ ਭਾਈ ਫੋਨ ਆਇਆ, ਕਹਿੰਦੇ ਮੀਂਹ ਬਹੁਤ ਪਿਆ।
ਕਹਿੰਦਾ ਬਹੁਤ ਮੀਂਹ ਪਿਆ ਸਾਡੇ ਤਾਂ, ਕਹਿੰਦਾ ਮੈਂ ਗੰਨੇ ਦਾ ਪਾਣੀ ਕੱਢਦਾ ਫਿਰਦਾ ਨਦੀ ਨੂੰ, ਧਾਨਾਂ ਦਾ ਵੀ। ਅੱਛਾ। ਕਹਿੰਦਾ ਸਾਰੀ ਰਾਤ ਹੀ ਪਈ ਗਿਆ। ਮੈਂ ਕਿਹਾ ਵੀ ਸਾਡੇ ਵੀ ਬੱਦਲ ਬਹੁਤ ਆਇਆ ਤਾ।
ਸਾਡੇ ਬਚਾਓ।
ਸਾਡੇ ਲੱਗ ਗਿਆ। ਦੋ ਮੀਂਹ ਲੱਗ ਲਿਆ ਆਪਣੇ। ਹੈਨਾ? ਦੋ ਲੱਗ ਲਿਆ।
ਹੋਰ ਵੱਜੂਗਾ ਹਲੇ।
ਖੁੱਲੇ ਆ, ਸੁੱਕ ਲਵੇ ਮਾੜਾ ਜਿਹਾ, ਤਾਂ ਹੀ ਚੜੂ। ਤਾਂ ਹੀ ਚੜੂਗਾ ਹੁਣ ਸੁੱਕੇ ਤੇ। ਉਹ ਚੰਗਾ ਯਾਰ, ਹੁਣ ਤਾਂ ਮੌਸਮ ਸਾਫ਼ ਚਾਹੀਦਾ ਬਾਈ।
ਹੋਰ।
ਹਾਂ, ਪੰਮਾ ਲੱਗ ਗਿਆ ਸਪਰੇਅ ਕਰਨ ਅੱਜ।
ਪੰਮਾ ਕਹਿੰਦਾ ਤਾਂ ਪੰਪ ਲੈ ਕੇ ਗਿਆ ਇਹ।
ਦੂਏ ਨੂੰ ਵੀ ਸਰਵਾ ਲਿਆ, ਆਪਾਂ ਨੇ ਵੀ ਕਰਨੀ ਹੈ।
ਸਰਵਾ ਦੇਣਾ ਹੁਣ ਮੈਂ।
ਉਹ ਤਾਂ ਬਾਸ ਵਾਲਾ ਥੱਲੇ ਵਾਲਾ ਪਵਾ ਲਿਆ ਟਿੱਡਾ ਜਿਹਾ, ਕੁਛ ਨਹੀਂ ਹੈਗਾ, ਤੂੰ 5-4 ਰੁਪਏ ਦਾ ਕੰਮ ਆ ਉਹ। ਟਾਈਮ ਬਣੀ ਜਾਣਾ ਪੈਣਾ, ਕੰਮ ਤਾਂ 5-4 ਦਾ ਹੀ ਹੈ। ਰੋਪੜ
ਮੈਂ ਜਾਣਾ ਟਿੱਡਾ ਜਿਹਾ ਹੀ ਲਿਆਉਣਾ, ਇੱਥੇ ਹੀ ਪਾ ਦੇਣਾ ਲਿਆ ਕੇ।
ਆ ਪੈ ਜਾਊਗਾ। ਰਹਿਣ ਤੂੰ ਆਪ ਨਾ ਛੇੜਾ ਛੇੜੀਂ। ਇੱਕ ਪਹਿਲਾਂ ਛੇੜ ਕੇ ਦੁਬਾਰਾ ਰੋਪੜੇ ਗਿਆ ਫਿਰ। ਉੱਥੇ ਨਾ 2 ਮਿੰਟ ਲਾਉਣੇ ਆ। ਉੱਥੇ ਫਿਰ ਬਰੀਕ ਬਰੀਕ ਨਟ ਆ, ਖੋਈ ਜਾਂਦੇ ਆ, ਫਿੱਟ ਹੋਇਆ ਤਾਂ ਪਹਿਲਾਂ ਹੋਇਆ ਹੀ ਨਹੀਂ ਸਵਾਰ ਕੇ ਫਿਰ। ਨਾਲੇ ਉੱਥੇ ਮਾੜਾ ਜਿਹਾ ਸਾਫ਼ ਸਫਾਈ ਕਰ ਦੂਗਾ ਉਹ ਕਾਰਬੋਰੇਟਰ ਦਾ।
ਆਹ ਲਾਲ ਨੂੰ ਮਾਰ ਦੇ ਨਾਲ ਖੂੰਜਿਆਂ ਨੂੰ।
ਕਿਹੜਿਆਂ ਨੂੰ?
ਆਹ ਖੂੰਜੇ ਉਰੇ ਉਰੇ ਤੱਕ ਕਰ ਦੇ।
ਮੈਂ ਕਹਿੰਦਾ ਰਹਿਣ ਦੇ।
ਨਹੀਂ, ਨਹੀਂ। ਮਾੜਾ ਮਾੜਾ ਬੁਰਸ਼ ਨਾਲ, ਗਾਹਾਂ ਨਾ ਮਾਰੀਂ, ਮਾੜਾ ਮਾੜਾ ਬੁਰਸ਼ ਲਾ ਦੇ ਨਾਲ।
ਨਾਲ ਹੁਣ ਇੱਥੇ ਕਿਹੜੇ ਸਾਲੇ ਉਹ ਕਰਿਆ ਪਿਆ।
ਬਸ ਠੀਕ ਆ ਉਰੇ।
ਨਿਗਾਹ ਫੁੱਲਦੀ ਸਾਲੀ ਕਾਲੇ ਰੰਗ ਪਰ।
ਲੈ ਬਾਈ, ਪੇਂਟ ਮਲਕੀਤ।
ਕਾਲੇ ਲਾਲ ਦਾ ਪਤਾ ਨਹੀਂ ਲੱਗਦਾ।
ਬਸ ਬਸ ਠੀਕ ਆ, ਸੁੱਕ ਲਾਣ ਦੇ ਹੁਣ।
ਬਸ।
ਮਾੜਾ ਸੁੱਕ ਲਾਣ ਦੇ, ਫਿਰ ਦੇਖਦੇ ਆ।
ਉਧਰ ਮੋਟਰ ਚਲਾਤੀ ਮੈਂ ਝੱਲੀਆਂ ਵਾਲੀ।
ਠੀਕ ਆ।
ਉਹ ਦੱਬਤੀ ਹੁਣ ਤਕਰੀਬਨ 1.5 ਘੰਟਾ ਹੋ ਚੱਲਦੀ ਨੂੰ, 3 ਘੰਟੇ ਪੈ ਜਾਊਗਾ।
ਪੈ ਜਾਣਾ, ਸੁੱਕੀ ਤੀ ਜੀਰੀ ਤਾਂ।
ਸੁੱਕੀ ਦੀ।
ਆ ਵੀ ਜੀਰੀ ਨੂੰ ਪਾਣੀ ਲਾ ਦੇ ਮੈਂ ਕਹਿੰਦਾ ਇੱਕ ਯਾਰ।
ਦੇਖ ਲੈ, ਹਾਂ, ਅੱਜ ਫੇਰ ਵੱਟ ਬਹੁਤ ਹੈ, ਇੱਕ ਅੱਧਾ ਦਿਨ ਦੇਖ ਲੈ।
ਨਿਸਰਦੀ ਆ, ਪਾਣੀ ਦਾ ਮੰਗਣਾ।
ਪਛਵਾ ਹੂੰ। ਪਛਵਾ ਚੱਲਦੀ। ਕਾਲੇ ਦਾ ਫੋਨ ਆਇਆ ਤਾਂ ਮੈਂ ਕਿਹਾ ਵੀ ਪੰਪ ਦਾ ਮੈਨੂੰ ਨਹੀਂ ਪਤਾ ਕਿੱਥੇ ਆ ਬਾਈ। ਮੈਂ ਕੇ ਦੱਸਤਾ।
ਸਪਰੇਅ ਕਰਨੀ ਹੋਣੀ ਸਪਰੇਅ ਕਰਨੀ ਹੋਣੀ।
ਤੇਰਾ ਫੋਨ ਨਹੀਂ ਤਾਂ ਮਿਲਦਾ।
ਜੱਗੇ ਕੋਲ ਦਾ ਪੰਪ।
ਕਿਹੜੇ ਕੋਲ? ਬਲਵੀਰ ਆ ਦੇ ਕੋਲ।
ਬਲਵੀਰ ਚਾਚੇ ਜੱਗਾ ਲੈ ਗਿਆ ਉਦਣ।
ਅੱਛਾ। ਮੈਂ ਕਿਹਾ, ਕਹਿੰਦਾ ਮੈਂ ਹੋਰ ਦੇਖਦਾ ਫਿਰ। ਮੈਂ ਕਿਹਾ ਦੇਖ ਲੈ ਭਾਈ, ਮੈਨੂੰ ਤਾਂ ਲੱਗਿਆ ਨਹੀਂ, ਮੈਂ ਸਾਰੇ ਟੋਲ ਲਿਆ ਮੈਂ। ਮੈਂ ਕਿਹਾ ਸਾਰੇ ਟੋਲ ਲਿਆ।
ਉਹਨੇ ਵੀ ਨਹੀਂ ਫੋਨ ਕਰਿਆ ਮੈਨੂੰ।
ਕਿਹਨੇ?
ਕਾਲੇ ਚਾਚੇ ਨੇ।
ਕਾਲੇ ਯਾਰ ਮਿਲੇ ਨਹੀਂ ਹੋਣਾ ਤੇਰਾ, ਮੈਂ ਮਿਲਾ ਹਟਿਆ ਤੈਨੂੰ, ਤੇਰਾ ਬੀਜ ਨਹੀਂ ਚੱਲਦਾ।
ਅੱਛਾ।
ਤੇਰਾ ਬੀਜ ਚੱਲਦਾ ਤਾ।
ਚਲੋ ਬਾਈ, ਕਰਕੇ ਰੰਗ ਜਿਹਾ ਨੂੰ ਫਿਰ ਦੇਖਦੇ ਆ।
ਆਏ ਤਾਂ ਮੇਰੀ ਗੱਲ ਸੁਣ ਲਾ ਇਹ। ਇਹ ਤਾਂ ਵਕਤ ਨੂੰ ਧੱਕਾ ਆਪਣੇ ਵਾਲਾ ਤਾਂ। ਅੱਛਾ, ਕੂਲਰ ਪਿਆ ਸਾਲਾ। ਰੰਗ ਬਥੇਰੇ ਪਏ ਆ, ਟਾਈਮ ਬਹੁਤ ਲੱਗਦਾ ਇਹਨਾਂ ਨੂੰ। ਜਿਹੜਾ ਪ੍ਰੈਸ਼ਰ ਵਾਲਾ ਹੁੰਦਾ, ਪ੍ਰੈਸ਼ਰ ਵਾਲਾ ਛੇਤੀ ਹੋ ਜਾਂਦਾ।
ਹਾਂ, ਉਹ ਤਾਂ ਹੈ ਹੀ।
ਉਹਦਾ ਇੱਕ ਵਾਰੀ ਘੁਮਾਉਣਾ ਹੀ ਹੈ। ਜਿਹੜਾ ਹੁਣ ਇਹਦੇ ਪਰ ਮਾਰਨਾ, ਇਹਦਾ ਅਗਲੇ ਅਖਬਾਰ ਲਾ ਤੇ ਗੱਭੇ ਮਾਰ ਪ੍ਰੈਸ਼ਰ।
ਬਸ।
ਠੀਕ ਨਹੀਂ?
ਉਹ ਚੀਜ਼, ਉਹ ਤਾਂ ਫਰਕ ਵੀ ਆ ਫਿਰ।
ਫਿਰ ਉਹ ਤਾਂ ਫਰਕ ਨਹੀਂ ਹੈਗਾ।
ਬੁਰਸ਼ ਨਾਲ ਧੱਬਾ ਪੈ ਜਾਂਦਾ, ਉਹਦੇ ਨਾਲ।
ਉਹਦੇ ਨਾਲ ਧੱਬਾ ਨਹੀਂ ਪੈਂਦਾ ਬਸ।
ਉਹ ਤਾਂ ਹੈ ਉਹ ਆ ਫਿਰ।
ਲੈ ਹੁਣ ਜਾ ਕੇ ਚੜ ਗਿਆ ਦੂਰਾ।
ਹਾਂ, ਹੁਣ ਦੂਸਰਾ ਰੰਗ ਚੜਨਾ ਹੈ ਨਾ। ਹੁਣ ਗੂੜਾ ਲੱਗ ਗਿਆ ਹੁਣ।
ਇੱਕ ਸਾਹ ਉੱਡਦਾ ਬਹੁਤ ਆ ਇਹ। ਫੇਰ ਤੇਲ ਪਾਉਣਾ ਪੈਂਦਾ ਮਾੜਾ ਜਿਹਾ ਇਹਦੇ 'ਚ।
ਆ ਗੂੜਾ ਜਿਹਾ ਕਰਕੇ ਇਹਨੂੰ ਵੀ ਮਾਰ ਦੇ ਇੱਕ ਵਾਰ ਹੋਰ ਹੁਣ।
ਇਹਨੂੰ?
ਹਾਂ, ਬੀਂਡੀ ਨੂੰ ਆ ਰਹੀ।
ਉਹ ਰਹੇ ਮਾੜਾ ਜਿਹਾ ਗਿਆ।
ਲਾ ਦੇ, ਬਹੁਤ ਹੈ ਇਹਦਾ, ਕਿਤੇ ਥੋੜਾ ਇਹ।
ਉੱਧਰ ਵੀ ਮਾਰਨਾ ਦੂਰਾ।
ਯਾਰ, ਮਾੜਾ ਜਿਹਾ ਬੁਰਸ਼ ਲਾ ਕੇ ਲਾ ਦੇ।
ਲੈ, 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 ਲੈ।
ਬਸ ਜਮਾਂ ਹੀ ਜੱਖਣਾ ਪੱਟ ਦੇਣੀ ਇਹਦੀ, ਛੱਡ ਯਾਰ। ਹਾਂ, ਇਹ ਕਿਹਾ ਤਾਂ ਐਂ ਕਿਹਾ ਤੈਨੂੰ ਮੈਂ।
ਇਹ ਜਿੰਨਾ ਜ਼ਿਆਦਾ ਘੁਮਾਊਂਗਾ ਨਾ, ਜ਼ਿਆਦਾ ਫਿਰ ਉਖੜੀ ਜਾਂਦਾ।
ਕੁਝ ਨਹੀਂ ਉਖੜਦਾ ਹੈਗਾ।
ਠੀਕ ਹੈ, ਜਿਹੜਾ ਕੋ ਹੈਗਾ।
ਐਂ ਮਾਰ ਰੰਗ।
ਲੈ ਬਸ ਠੀਕ ਹੈ, ਬਸ ਠੀਕ ਹੈ, ਹੁਣ ਤੂੰ ਜ਼ਿਆਦਾ ਵੀ ਨਾ ਮਾਰੀ ਯਾਰ। ਉੱਧਰ ਵੀ ਮਾਰ ਦੀ ਉਹਨੂੰ ਪੂਰਾ ਬਰਾਬਰ ਕਰ।
ਇਹਨੂੰ ਕਰੇ ਦੇ, ਲਾਲੇ ਕਰ ਦੇ ਇਹਨੂੰ ਵੀ।
ਕਰਦੇ ਆ ਜਿਹੜਾ ਉਹ ਕਰਨਾ ਹੈ। ਅੱਗੇ ਆ ਘੁੰਮਦੇ ਨਹੀਂ ਤੇ ਹੁਣ ਘੁੰਮਦੇ ਆ ਨਾ।
ਪੈਪ ਪਾਈ ਹੋਈ ਉਹਨੇ ਵਿੱਚ। ਬਸ ਹੁਣ ਨਾ ਛੇੜ ਯਾਰ।
ਚੱਲ ਦੂਆ ਬਸ ਮਾਰਾ ਮਾੜਾ ਜਿਹਾ ਹੁਣ ਦੂਰਾ।
ਚਲੋ ਠੀਕ ਆ ਬਾਈ, ਕਰਦੇ ਆ ਫਿਰ।
ਸਾਫ਼ ਜੀ ਹੋ ਗਈ ਬਸ ਹੁਣ। ਉਹ ਮਹਾ ਕੌਲੀ ਵੀ ਸਾਫ਼ ਜੀ ਹੋ ਗਈ, ਲੈ ਹੋ ਗਿਆ ਕੰਮ, ਲੈ ਬਸ ਠੀਕ ਹੈ, ਸਰ ਗਿਆ ਬਸ। ਹੋ।
ਚਲੋ ਠੀਕ ਆ ਜੀ ਬਾਈ, ਫਿਰ ਕਰਦੇ ਆ ਹੋਰ ਕੰਮ।
ਕੂਲਰ ਕਰਦੇ, ਹੋਰ ਕਿਆ ਕਰਨਾ, ਕੂਲਰ ਵੀ ਖਬਰੇ ਚ ਹੋਣਾ, ਪਤਾ ਨਹੀਂ ਹੋਣਾ।
ਦੇਖਦੇ ਆ ਕਰਕੇ ਜੇ ਹੋ ਗਿਆ ਇਹਦੇ ਬਾਅਦ।
ਹਾਂ।
ਮੈਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਐਤਵਾਰ ਪੈਂਦਾ ਮਹਿੰਗਾ ਇਹਨੂੰ। ਐਤਵਾਰ ਮਹਿੰਗਾ ਪੈਂਦਾ ਇਹਨੂੰ।
ਐਤਵਾਰ ਵਾਕਈ ਮਹਿੰਗਾ ਪੈਂਦਾ ਬਾਈ।
ਹੈਂ?
ਵਾਕਈ ਮਹਿੰਗਾ ਪੈਂਦਾ।
ਅੱਜ ਮੌਸਮ ਫੇਰ ਖਰਾਬ ਜਿਹਾ ਹੋ ਗਿਆ ਯਾਰ।
ਹਾਂ।
ਬੱਦਲਵਾਈ ਆ, ਵਧੀਆ ਸਾਲਾ, ਠੰਡਾ ਏ।
ਵੱਟ ਤਾਂ ਦੇ ਲਾ ਕੇ ਆ ਸਾਲਾ, ਪੱਤਾ ਨਹੀਂ ਹਿਲਦਾ ਹੈਗਾ।
ਇਹ ਫੇਰ ਚੜੂਗਾ ਬਾਈ ਸ਼ਾਮ ਤਾਈਂ।
ਆਊਗਾ ਚਾਚੇ।
ਮੈਂ ਕਹਿੰਦਾ ਯਾਰ,
ਬਹੁਤ ਪਿਆ ਇੱਧਰ ਹਰਿਆਣੇ ਚ ਮੀਂਹ ਬਹੁਤ ਪਿਆ ਉਹ। ਅਮਨਦੀਪ, ਆਹ ਟੱਪ ਜਾ ਮੋਰਿੰਡਾ ਇਹਦੇ ਪਰਾਂ ਮੀਂਹ ਹੈ, ਮੀਂਹ ਹੈ ਸਾਲਾ ਬਾਹਰ ਨੂੰ।
ਕੱਲ?
ਹਾਂ।
ਕੱਲ ਪੈ ਲਿਆ ਬਾਈ।
ਹੋਰ?
ਕੱਲ ਤਾਂ ਹੀ ਸ਼ਾਮ ਨੂੰ ਠੰਡੀ ਹਵਾ ਆਉਂਦੀ ਸੀ। ਕੱਲ ਮੀਂਹ ਪੈ ਲਿਆ ਕਿਤੇ ਸ਼ਾਮ ਨੂੰ।
ਤਲਵਿੰਦਰ ਦਾ ਫੋਨ ਆਇਆ ਤਾ ਮੈਨੂੰ ਹੁਣ। ਤਲਵਿੰਦਰ ਦਾ ਆਇਆ ਤਾ ਜਦ ਮੋਟਰ ਅਸੀਂ ਰੰਗ ਕਰ ਦਿੱਤੇ। ਕਹਿੰਦਾ ਮੈਂ ਕਿੱਥੇ ਆ? ਕਹਿੰਦਾ ਮੈਂ ਖੇਤਾਂ 'ਮਾ ਫਿਰਦਾ। ਮੈਂ ਕਿਆ ਕਰਦਾ? ਕਹਿੰਦਾ ਨੱਕੇ ਵੱਢਦਾ ਫਿਰਦਾ ਗੰਨੇ ਮਾਰੇ ਨਦੀ ਕੰਨੀ ਨੂੰ। ਕਹਿੰਦਾ ਧਾਨ ਤੇ ਵੱਟਾਂ ਪਰ ਪਾਣੀ ਚਲਾਇਆ ਪਿਆ ਕਹਿੰਦਾ। ਸਾਰੀ ਰਾਤ ਹੀ ਪਈ ਗਿਆ ਕਹਿੰਦਾ।
ਜ਼ਿਆਦਾ ਮੀਂਹ ਪਿਆ ਉੱਧਰ
ਹਰਿਆਣੇ ਚ।
ਦੱਸ ਹੁਣ ਪੱਕੇ ਧਾਨ ਆ ਸਾਲਾ, ਹੈ ਤਾਂ ਖਰਾਬ ਹੈ ਕੰਮ ਨਾ।
ਖਰਾਬ ਆ ਯਾਰ।
ਹੋਰ?
ਬਹੁਤ ਮਾੜਾ।
ਹੋਰ ਕਿਆ? ਆਪਣੇ ਯਾਰ, ਮੇਰੀ ਗੱਲ ਸੁਣ ਲੈ, ਇਹਨੂੰ ਕਿਹਾ ਵੀ ਗੱਡੀ ਤੇ ਨਾ ਪ੍ਰਦੂਸ਼ਣ ਕਰਾ ਲਾ, ਇਹਦੇ ਵੀ ਯੌਂ ਟੰਗ ਹੋਣੇ ਕਿਤੇ ਨੇ।
ਇਹਦੇ ਟੰਗ ਹੋਣੇ ਆ। ਕਾਲਾ ਹੁਣ ਗੱਡੀ ਲੈ ਕੇ ਗਿਆ ਅੱਜ ਤਾਂ ਕੋਈ ਹੋਣਾ ਤਾਂ ਘਰ ਦੀ ਦੇ ਜਨਮ ਦਿਨ ਆ।
ਹਾਂ।
ਚੰਡੀਗੜ੍ਹ ਗਏ ਆ, ਮੈਂ ਉਹਨੂੰ ਤਾਂ ਫੋਨ ਕਰਿਆ, ਮੈਂ ਕਿਹਾ ਭਰਾਵਾ ਇਹਦੇ ਪੋਲਿਊਸ਼ਨ ਦੇਖ ਲਈ, ਪਹਿਲੇ ਹੀ ਤਿੰਨ ਕੇਸ ਚੱਲਦੇ ਗੱਡੀ ਪਰ।
ਹਾਂ।
ਹਾਈ ਕੋਰਟ ਤੱਕ ਗੱਲ ਪਹੁੰਚੀ, ਮੁੜ ਕੇ ਕਿਤੇ ਟੈਂਪੂ ਨੂੰ ਚੜ੍ਹ ਕੇ ਆਉਣਾ ਪਵੇ।
ਹੁਣ ਤਾਂ ਬੌਂਡੇ।
ਇੱਕ ਵਾਰ ਮੈਂ ਇਹਦੇ ਵਾਲਾ ਲੈ ਗਿਆ, ਚਾਚੇ ਤੈਨੂੰ ਯਾਦ ਹੈ, ਤੇ ਹਸਵੀਰ ਵਾਲਾ ਬੁਲਟ ਲੈ ਗਿਆ।
ਆਹੋ ਲੈ ਗਿਆ, ਉਹ ਤਾਂ ਮੇਰੀ ਗੱਲ ਸੁਣ ਲੈ। ਉਹਦਾ ਕਿੰਨੇ ਦਾ ਹੋਇਆ ਤਾ ਜਦ?
ਸੁਣ, ਤੈਨੂੰ ਦੱਸਦਾ। ਮੈਂ ਲੈ ਗਿਆ ਭਾਈ ਇੱਧਰ ਚਮਕੌਰ ਸਾਹਿਬ ਖੜਦੇ ਤੇ ਪੁਲਿਸ ਵਾਲੇ, ਹੁਣ ਵੀ ਖੜਦੇ ਆ ਉਹ ਸਵਿਫਟ ਗੱਡੀ 'ਚ।
ਹੁਣ ਤਾਂ ਨਹੀਂ ਖੜਦੇ ਯਾਰ, ਜੇ ਬੱਦੀ ਭਗਵੰਤ ਮਾਨ ਦੀ ਸਰਕਾਰ ਬਣੀ।
ਨਹੀਂ, ਨਹੀਂ, ਹੁਣ ਵੀ ਖੜਦੇ ਆ ਉਹ, ਪੱਕਾ ਹੀ ਖੜਦੇ ਆ।
ਅੱਛਾ।
ਉਹ ਤੰਗ, ਉਹ ਗੱਡੀ ਵਾਲਿਆਂ ਨੂੰ ਜ਼ਿਆਦਾ ਘੇਰਦੇ ਆ ਵੀ ਜਿਹੜੇ ਮੰਨ ਕੇ ਚੱਲ ਆਹ ਓਵਰਲੋਡ ਆ ਜਾਂ ਇਹਨਾਂ ਨੂੰ ਜ਼ਿਆਦਾ ਤੇ ਉਹ ਭਰਾਵਾ ਖੜੇ ਤੇ ਕਿਤੇ ਦੂਰ।
ਨਹਿਰ ਨੂੰ ਜਾਂਦੇ ਆ।
ਹਾਂ। ਮੈਨੂੰ ਕਾਲਾ ਕਹਿੰਦਾ ਵੀ ਉਹ ਖੜੇ ਆ, ਪੁਲਿਸ ਵਾਲੇ ਖੜੇ ਆ, ਕਹਿੰਦਾ ਵੀ ਇੱਥੇ ਮਾਣੇ ਮਾਜਰੇ ਨੂੰ ਪਾ ਲਾ।
ਹਾਂ।
ਉਹ ਮੈਂ ਮਾਣੇ ਮਾਜਰੇ ਨੂੰ ਲੱਗਿਆ ਪਾਉਣ। ਹਾਂ। ਜਦ ਮੈਂ ਗੇਅਰ ਡਾਊਨ ਕਰਨ ਲੱਗਿਆ, ਤੋਰਨ ਲੱਗਿਆ, ਮੇਤੇ ਸਾਲੀ ਵੱਜ ਗਈ ਰੇਸ।
ਹਾਂ।
ਹੋ ਗਿਆ ਵੀ ਸਾਨੂੰ ਦੇਖ ਕੇ ਰੇਸ ਮਾਰੀ ਨੇ। ਬਾਈ ਲਾ ਲਈ ਗੱਡੀ ਮਗਰ ਉਹਨਾਂ ਨੇ।
ਅੱਛਾ।
ਮਾਣੇ ਮਾਜਰੇ ਦੇ ਵਿੱਚ ਨੂੰ। ਮੈਂ ਤਾਂ ਆਇਆ, ਮੈਂ ਕਿਹਾ ਵੀ ਪਿੱਛੇ ਰਹਿ ਗਏ ਹਨਾ, ਹੁਣ ਕਿੱਥੇ ਮਗਰ ਆਉਣਾ ਉਹਨਾਂ ਨੇ।
ਪਹਿਲਾਂ ਰਾਈ ਦੀ।
ਭਾਈ ਜੰਡ ਸਾਹਿਬ ਕੋਲ ਆ ਕੇ ਘੇਰ ਲਿਆ ਉਹਨਾਂ ਨੇ, ਕੱਢ ਲਈ ਚਾਬੀ।
ਹਾਂ।
ਆ ਜਾ ਕਹਿੰਦੇ ਪੁੱਤਰਾ, ਹੁਣ ਤਾਂ ਤੈਨੂੰ ਟੈਂਪੂ ਚੜ੍ਹਾ ਕੇ ਭੇਜਣਾ।
ਚੜਾ ਕੇ ਨਹੀਂ ਪਏ ਤੁਹਾਡੇ ਦੋ ਦੋ?
ਮੈਂ ਕਿਹਾ ਨਹੀਂ ਜੀ।
ਇਹ ਤਾਂ ਦੱਸਣਾ ਨਹੀਂ ਇਹਨੇ ਵੀ ਚੜਾ ਕੇ ਵੀ ਪਏ ਹੋਣੇ।
ਨਹੀਂ, ਨਹੀਂ, ਕੁਛ ਨਹੀਂ ਕਿਹਾ ਉਹਨੇ।
ਨਾ, ਚਮਕੌਰ ਸਾਹਿਬ ਤੇ ਜੰਡ ਸਾਹਿਬ ਤੁਹਾਡੇ ਮਗਰ ਗਏ ਹੋ ਐ।
ਹਾਂ।
ਗੱਡੀ ਲਾ ਕੇ।
ਉਹ ਨਹੀਂ, ਗੱਡੀ ਲਾ ਲਈ ਉਹਨਾਂ ਨੇ, ਮੈਂ ਭਜਾਇਆ ਨਹੀਂ ਤਾਂ ਅਸੀਂ ਸਹਿਸ ਉਹ ਗੱਲਾਂ ਮਾਰਦੇ ਜਾਂਦੇ। ਉਹਨੂੰ ਆਏਂ ਵੀ ਮੂਹਰੇ ਮੂਹਰੇ ਭਜਾਇਆ ਵਾ, ਹੈਗੇ ਤਾਂ ਅਸੀਂ 50-60 ਪਰ, ਪਿੱਛੇ ਨਹੀਂ ਅਸੀਂ ਦੇਖਿਆ ਵੀ ਉਹ ਆਉਂਦੇ ਆ। ਜੇ ਦੇਖ ਲੈਂਦੇ ਫੇਰ ਤਾਂ ਭਜਾ ਲੈਣਾ ਤਾਂ, ਚਾਹੇ ਚਮਕੌਰ ਤੋਂ ਨੂੰ ਕਿਧਰੇ ਨੂੰ ਕੱਢ ਲੈਂਦੇ।
ਜੇ ਮਨ ਮਾ ਚੋਰ ਹੁੰਦਾ ਫੇਰ ਤਾਂ ਨਠਾਉਂਦੇ।
ਹਾਂ, ਹੁਣ ਮੈਨੂੰ ਤਾਂ ਪਤਾ ਹੀ ਨਹੀਂ ਤਾਂ ਵੀ ਇਹਨਾਂ ਨੇ ਮਗਰ ਲਾਈ ਵੀ ਗੱਡੀ। ਜੇ ਪਤਾ ਹੁੰਦਾ ਫੇਰ ਕਿਤੇ ਮੈਂ ਸਿੱਧੇ ਰੋਡ ਨੂੰ ਥੋੜਾ ਜਾਣਾ ਤਾਂ।
ਹਾਂ।
ਵੀ ਜਿਹੜੇ ਨੂੰ ਅਗਲੇ ਹੁਣ ਉਹਨਾਂ ਕੋਲ ਗੱਡੀ ਆ, ਮੇਰੇ ਕੋਲ ਮੋਟਰਸਾਈਕਲ ਆ, ਗੱਡੀਆਂ ਤਾਂ ਜਦੇ ਘੇਰ ਲੈਣਾ।
ਹਾਂ।
ਠੀਕ, ਉਹਨਾਂ ਨੇ ਘੁਮਾ ਘਮੂ ਕੇ ਵਿੱਚ ਨੂੰ ਪਿੱਛੇ ਲਾ ਲਈ ਜੀ, ਮੁੜ ਕੇ ਜੰਡ ਸਾਹਿਬ ਤੇ ਜਣੀ ਉਰਾਂ ਘੇਰ ਲਿਆ।
ਹਾਂ।
ਕੱਢ ਲਈ ਚਾਬੀ।
ਹਾਂ।
ਕਾਗਜ਼ ਪੱਤਰ ਤਾਂ ਦੇਖਿਆ ਹੀ ਨਹੀਂ।
ਹਾਂ।
ਮਿਸ ਬਿਹੇਵ ਦਾ, ਸਲਾਂਸਰ ਦਾ, ਬੈਂਡ ਦਾ, ਪੋਲਿਊਸ਼ਨ ਦਾ, ਪਤਾ ਨਹੀਂ ਕਿਹੜਾ ਕਿਹੜਾ ਕਰ ਸਾਰੀ ਭਰਤੀ।
ਹਾਂ। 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 ਹਾਂ।
ਮੈਨੂੰ ਕਹਿੰਦੇ ਇਹਦੇ ਵਾਲਾ, ਹਸਵੀਰ ਵਾਲਾ।
ਮੋਟਰਸਾਈਕਲ ਕਿਹਦੇ ਵਾਲਾ ਤਾ?
ਮੁੜ ਕੇ ਭਾਈ ਮੈਂ ਕਾਲੇ ਨੂੰ ਕਿਹਾ, ਮੈਂ ਕਿਹਾ ਵੀ ਕਾਲੇ, ਹੁਣ ਉਧਰ ਕੁਦਰਤੀ ਮੇਰਾ ਜਨਮ ਦਿਨ ਦਾ, 3 ਨਵੰਬਰ ਦੀ ਗੱਲ ਆ।
ਹਾਂ।
ਮੈਂ ਕਿਹਾ ਲੈ ਕਾਲੇ, ਅੱਜ ਦਾ ਧਾਗਾ ਚੰਗਾ ਹੋਇਆ, ਮੈਂ ਕਿਹਾ।
ਹਾਂ।
10,000 ਨੂੰ ਖਹਿੜਾ ਛੁੱਟਣਾ, ਮੈਂ ਕਿਹਾ।
ਹਾਂ।
ਇੰਨਾ ਸ਼ੁਕਰ ਕਰ ਵੀ ਸਾਲਿਆਂ ਨੇ ਬਾਉਂਡ ਨਹੀਂ ਕਰਤਾ। ਭਾਈ ਲੈ ਗਏ ਆਰਸੀ, ਮੈਂ ਲਿਆ ਕੇ ਘਰ ਖੜਾਤਾ। ਚੁੱਪ ਚੁੱਪ ਕਰਕੇ ਨਾ ਮੋਟਰਸਾਈਕਲ ਲਾ ਕੇ ਚੁੱਪ ਚਪੀਤੇ ਵਿੱਚ ਚਾਬੀ ਛੱਡ ਕੇ ਮੈਂ ਆ ਗਿਆ। ਮੈਂ ਚਾਚੇ ਨੂੰ ਕਿਹੜਾ ਪਤਾ ਲੱਗਣਾ।
ਹਾਂ, ਆ ਚਾਚਾ
ਚਾਚੇ ਨੇ,
ਚਾਚਾ ਕਾਢੀ ਆ, ਚਾਚੇ ਨੇ ਦੇਖਣਾ ਹੀ ਦੇਖਣਾ ਜੇ ਚੀਜ਼ ਬਾਹਰ ਗਈ ਵੀ।
ਚਾਚੇ ਨੇ ਪਹਿਲਾਂ ਕਾਪੀ ਦੇਖਦਾ ਮੋਟਰਸਾਈਕਲ ਦੀ ਵੀ ਗੱਡੀ ਦੀ ਵੀ ਕੋਈ ਲੈ ਕੇ ਜਾਂਦਾ।
ਇਹਨੇ ਪਹਿਲੀ ਸੱਟ ਆਰਸੀ ਦੇਖੀ, ਇਹਨੇ ਕਰਿਆ ਮੈਨੂੰ ਫੋਨ, ਆਰਸੀ ਕਿੱਥੇ ਦੀ?
ਆਹ ਵੱਡੀ ਗੱਲ, ਆਹ ਵੱਡੀ ਗੱਲ।
ਹਾਂ। ਮੈਂ ਵਿੱਚ ਆ। ਵੇਚਣੀ ਹੈਗੀ ਭੈਣ, ਉਹ ਕੁਦਰਤੀ ਮੈਂ ਰੱਖਤੀ, ਉਹਦੀ ਜਿਹੜੀ ਚਲਾਨ ਵਾਲੀ ਲਿਸਟ ਉਹ ਵਿੱਚੇ ਰੱਖਤੀ ਆਰਸੀ ਨੂੰ।
ਹਾਂ। ਕਹਿੰਦਾ ਇਹਦੇ ਵਿੱਚ ਚਲਾਈ ਆਈ, ਕਹਿੰਦਾ ਲੈ। ਮੈਨੂੰ ਕਹਿੰਦਾ ਇਹਦੇ ਵਿੱਚ ਚਲਾਈ ਆਈ।
ਕਹਿੰਦਾ ਸਾਰੇ ਪਰੇ ਟਿੱਕ ਵੱਜਿਆ ਹੋਇਆ ਤਾਂ। ਮੁੜ ਕੇ ਭਰਾਵਾ ਉਹਦੇ ਪਰ ਜਦ ਦੇਖਿਆ ਸੀ, ਉਹ ਹੋਇਆ 10,000 ਦਾ। 10,000 ਪਤਾ ਨਹੀਂ ਕਿੰਨੇ ਦਾ, ਇਹ ਬੈਂਡ ਦਾ ਨਾ ਪਹਿਲਾਂ 10,000 ਦਾ ਹੀ ਕਰਦੇ।
ਓ ਕਾਲੇ।
ਤੇ ਮੁੜ ਕੇ ਮੈਨੂੰ ਕਿਸੇ ਨੇ ਸਲਾਹ ਦਿੱਤੀ।
ਆਇਆ। ਦਮ ਲੈ ਲੇਗਾ ਰੇ।
ਕਹਿੰਦਾ ਵੀ
ਦਮ ਲੈ ਲੇਗਾ, ਦਮ। ਦਮ ਲੈ ਲੇਗਾ ਰੇ।
ਆ ਲਿਆ। ਅੱਜ ਪਾਰਟੀ ਆ ਉਰੇ।
ਕਾਹਦੀ?
ਸ਼ਾਮ ਨੂੰ।
ਦੱਸੋ।
ਆ ਗਈ।
ਆ ਰੋਡ ਨਿਕਲੇ ਦੋ ਨਵੇਂ ਇਹਨਾਂ ਦੀ।
ਰੋਡ ਬਾਈਪਾਸ ਕੱਢਿਆ।
ਆ ਜਾ।
ਪਿਲਾ ਦੇ ਯਾਰ, ਪਾਣੀ ਪਿਲਾ, ਪਾਣੀ ਹੈ?
ਪਾਣੀ ਹੈਗਾ।
ਠੰਡਾ ਪਾਣੀ।
ਠੰਡਾ ਯਾਰ, ਬਰਫ਼ ਵਾਲਾ।
ਕਰਨਾ ਸ਼ਾਮ।
ਪਾਣੀ ਦਾ ਤੂੰ ਮੇਰੀ ਗੱਲ ਤੇ ਗਾ ਦੀ ਰੋਜ਼ ਹੀ ਫਰਿੱਜ ਪਿਆ ਹੋਊਗਾ ਉਰੇ।
ਪੰਪ ਚ।
ਰੋਹੀ ਨਹੀਂ, ਨਵੰਬਰ ਚ ਫਰਿੱਜ ਆ ਜਾਣਾ ਬਾਈ ਉਰੇ।
ਇਹ ਥੋੜਾ ਲੀਕ ਕਰਦਾ, ਬੰਦ ਕਰੇ ਦੇ।
ਇਹ ਕਿਹੜਾ ਹੈ?
ਜੱਗੇ ਕੋਲ ਆ।
ਮੈਂ ਤਾਂ ਟੋਲ ਹਟਿਆ ਸਾਰੇ, ਬੰਦਾ ਦਿਖੇ ਨਹੀਂ, ਇਹ ਦੀਵਾਰ ਹੈ ਨਹੀਂ ਤਾਂ ਉਰੇ।
ਜੱਗਾ ਲੈ ਕੇ ਗਿਆ ਹੋਇਆ।
ਇਹ ਜਗਦੀਪ ਵਾਲਾ ਯਾਰ, ਮੋਨੂ ਤੰਗ ਕਰਿਆ ਪਿਆ ਦੱਸ।
ਪਾਣੀ ਪਿਲਾ ਬਾਈ ਓਏ ਇਹਨੂੰ।
ਹਾਂਜੀ ਮੋਨੂ। ਠੀਕ ਹੈ ਜੀ। ਵੀਡੀਓ ਥੋੜਾ ਕੱਟ ਹੋਣੀ ਯਾਰ ਹੁਣ। ਲੈ। ਵੀਡੀਓ।
ਗਲਾਸ ਤੇ ਕਿਆ ਕਰਨਾ, ਆਈ ਦੇ ਦੇ ਬੋਤਲ।
ਹਾਂ, ਤੂੰ ਕਹਿ ਦੇ ਭਾਈ ਵਿਕ ਲਿਆ ਬਸ।
ਆ ਬੋਤਲ ਦੇ ਦੇ।
ਪ੍ਰਾਈਵੇਟ ਕਰ ਦੇ, ਪ੍ਰਾਈਵੇਟ ਕਰ ਦੇ।
ਦਿੱਤਾ ਹੁਣ ਉੱਪਰ ਨੰਬਰ ਮਟੇ ਦੇ ਬਸ ਉੱਪਰ ਤੇ। ਐਡਿਟ ਹੋ ਜਾਂਦੀ ਬਾਅਦ ਚ ਵੀ।
ਇਹ ਵੀ ਚੱਕਰ।
ਆਹ ਪੰਗਾ ਪੈਂਦਾ ਹੁਣ, ਆਪਾਂ ਨੇ ਵੀਡੀਓ ਪਾਤੀ ਕਿਸੇ ਦੀ, ਸਮਾਨ ਵਿਕ ਗਿਆ, ਉਹ ਫੇਰ ਫੋਨ ਬਾਅਦ ਵਿੱਚ ਵੀ ਆਈ ਜਾਂਦੇ ਕਾਲੇ।
ਉਹੀ ਤਾਂ ਹੈ।
ਹੈ ਕਿ ਨਹੀਂ? ਲੰਬਰ ਉਹਦਾ ਤਾਂ ਹੁਣ ਉਹੀ ਕਹਿੰਦਾ, ਕਹਿੰਦਾ ਮੈਨੂੰ ਤੰਗ ਕਰਿਆ ਪਿਆ।
ਉਹੀ ਨੰਬਰ ਹੈ ਮੇਰਾ ਥੋੜਾ ਹੁਣ।
ਮੈਂ ਕਹਾ ਹੁਣ, ਮੈਂ ਕਹਾ ਸੁਣੀ ਚੱਲ ਬਾਈ।
ਮੈਂ ਕਹਿੰਦਾ ਤੈਨੂੰ ਕਿਆ ਕਹਿੰਦਾ, ਮੇਲਾ ਕਰਦਾ ਮੇਲਾ, ਮੇਲਾ ਪੈਸਾ ਨਾਲ ਧੇਲਾ।
ਕੱਲ ਜਾ ਕੇ ਆਏ ਤੁਸੀਂ?
ਕਿ ਨਹੀਂ?
ਮੇਲਾ ਠੀਕ ਹੈ।
ਕੱਲ ਜਾ ਕੇ ਆਏ ਆ।
ਕਰਾ ਦੇਣਾ ਤਾਂ ਕੁਛ ਬੁੱਕ, ਕੈਬਨ ਕੂਬਨ ਕਰਾਇਆ ਹੁੰਦਾ ਹੁਣ ਕੈਬਨ।
ਨਾ, ਕੈਬਨ ਕੂਬਨ ਨਹੀਂ ਸੀ ਯਾਰ।
ਹਾਂ।
ਕੈਬਨ ਨਹੀਂ ਸੀ। ਨਾ ਤਾਂ ਜੌਂਡੀਅਰ ਦੀ ਏਜੰਸੀ ਸੀ ਇੱਥੇ।
ਅੱਛਾ, ਜੌਂਡੀਅਰ ਤਾਂ ਬੈਠੇ ਅੱਜ।
ਜੌਂਡੀਅਰ
ਲਾਉਂਦੇ ਨਹੀਂ ਹੈ। ਨਾ ਲਾਏ ਕਰਤਾਰ ਵਾਲੇ ਨੇ।
ਅੱਛਾ।
ਕਾਹਤੇ?
ਆਪਣੇ ਤਾਂ ਦੋਹੇ ਮਾਡਲ ਨੇ ਤੇ।
<laughs>
ਫਿਰ ਵਿਕਦੇ ਆ ਉਹਨਾਂ ਦੇ।
ਆਪਣੇ ਤਾਂ ਦੋਹੇ ਮਾਡਲ ਨਹੀਂ ਦਿੱਤੇ ਬਾਈ, ਨਾ ਕਰਤਾਰ।
ਨਾ ਕੱਠ ਦਾ ਬਥੇਰਾ ਹੋਣਾ ਕਾਲੇ।
ਮਸ਼ੀਨ ਕਰਤਾਰ ਦੀ ਤੇਰੇ ਕੋਲ।
ਆਏਂ ਤਾਂ ਨਾ ਮੌਸਮ ਸਾਫ਼ ਥਾ।
ਕੱਠ ਦਾ ਵਾਧੂ।
ਸ਼ਾਮ ਨੂੰ ਵੀ
ਆਉਂਦੇ ਵਾਰ ਇੰਨਾ ਮੀਂਹ ਪਿਆ।
ਮੀਂਹ ਕੱਲ੍ਹ ਵੀ ਪੈ ਲਿਆ।
ਕਿੱਥੇ?
ਕੱਲ੍ਹ ਤੁਸੀਂ ਉਰੇ ਘਰ ਆ ਗਏ।
ਕੱਲੇ ਪਿਆ ਉਰੇ।
ਮੈਂ ਤੈਨੂੰ ਦੱਸਦਾ, ਕੱਲ੍ਹ ਤੁਸੀਂ ਘਰ ਆ ਗਏ, ਸਮਝ ਲਓ ਸ਼ਾਮ ਨੂੰ। ਹਾਂ। ਅਮਰੰਡੇ ਤੇ ਕਹਾ ਮੀਂਹ ਪੂਰਾ ਆਏ।
ਆ ਬੇਲੇ ਦੇ ਪਰਾਂ ਏ।
ਫੇਰ ਹਰਿਆਣੇ 'ਚ ਬਹੁਤ ਆ, ਤਲਵਿੰਦਰ ਦਾ ਫੋਨ ਆਇਆ ਤਾਂ ਮੈਨੂੰ ਹੁਣ।
ਆਪਣੇ ਤਾਂ ਗਿਣੀ ਜੀ ਪਈਆਂ ਨਾ।
ਕਹਿੰਦਾ ਮੈਂ ਤਾਂ ਗੰਨੇ ਦੇ ਨੱਕੇ ਵੱਢਦਾ ਫਿਰਦਾ, ਪਾਣੀ ਇੰਨਾ ਮੀਂਹ ਪਿਆ, ਸਾਰੀ ਰਾਤ ਪਈ ਗਿਆ ਕਹਿੰਦਾ।
ਆ ਵੀ ਦੱਸਦੇ 3 ਵਜੇ ਕਹਿੰਦਾ ਇੰਨਾ ਮੀਂਹ ਪਿਆ, ਬਾਈ ਦਾ ਫੋਨ ਉੱਥੇ ਦੇ ਆਪਣੇ,
ਅੱਛਾ, ਹਵਾ ਵੀ ਆਈ ਹੋਊ ਵਾਲੇ ਕਿਧਰੇ।
ਬੇਲੇ ਤੇ।
ਹਵਾ ਆਪਣੇ ਵੀ ਆਈ ਯਾਰ।
10 ਮਿੰਟ ਪਹਿਲਾਂ ਫੋਨ ਆਇਆ ਜੀ ਮੁੰਡੇ ਦਾ, ਕਹਿੰਦਾ ਬਾਈ ਐਤਕੀ ਕਹਿੰਦਾ ਆਪ ਕਰੀ ਦੀ ਜ਼ਮੀਨ ਠੇਕੇ ਪਰ ਤੇ ਛਡਾ ਕੇ, ਕਹਿੰਦਾ ਸਾਰੀ ਉਹ ਗਿਰ ਗਈ, ਕਹਿੰਦਾ ਝਾੜ ਨੂੰ ਫਰਕ। ਮੈਂ ਕਿੰਨੀ ਕੁ ਪੱਕੀ ਵੀ ਤੀ? ਕਹਿੰਦਾ 70% ਪੱਕ ਗਈ ਤੀ ਕਹਿੰਦਾ। ਹੁਣ ਦੇਖ ਲੈ।
ਫਰਕ ਤਾਂ ਪੈਣਾ ਹੀ ਆ ਫਿਰ ਮਾੜਾ ਮੋਟਾ।
ਹਾਂ ਬਾਈ, ਫਰਕ ਤਾਂ ਮਾੜਾ
ਮੋਟਾ ਪੈਣਾ ਹੀ ਆ ਬਾਈ।
2-4 ਕੁਇੰਟਲ ਦਾ ਫਰਕ ਪੈ ਜਾਂਦਾ।
ਗਿਰੀ ਉਹ ਫਸਲ ਨੂੰ ਉਸ ਵੀ ਕਹੀ ਆ, ਗੰਨੇ ਨੂੰ ਵੀ ਫਰਕ ਪੈਂਦਾ ਬਾਈ, ਧਾਨਾਂ ਨੂੰ ਵੀ ਪੈਂਦਾ ਹੀ ਆ।
ਫਿਰ ਵੀ ਤੇ ਵਜਨ ਟੁੱਟਦਾ।
ਜਿਹੜਾ ਹੁਣ ਜੀਰੀ ਖੜੀ ਨੇ ਵੱਢ ਹੋਣਾ ਤਾਂ ਲੱਗੇ ਝਾੜ ਆ ਉਹਦਾ।
ਉਹਦਾ ਹੈ ਹੀ ਉਹ। ਠੀਕ ਹੈ ਨਾ?
ਹੋਰ?
ਉਹ ਰੀਲ ਨੇ, ਝਾੜ ਨੇ, ਕੁਛ ਪੱਤੇ ਨਾਲ ਸਾਰਾ ਮਾਲ ਜਾਂ ਅੰਦਰ ਜਾਣਾ, ਫੇਰ ਜਾਣੀ, ਬਹੁਤ ਫਰਕ ਪੈਂਦਾ।
ਫਰਕ ਪੈਂਦਾ, ਹੁਣ ਥੱਲੇ ਗਿਰੀ ਵੀ ਚੱਕਣੀ ਉਹਨੇ, ਰੀਲ ਝਾੜ ਆਪਣੇ ਦੇਖੀ ਨਹੀਂ ਪਰ।
ਮਸ਼ੀਨ ਦਾ ਸੁਣਾ ਜੀਰੀਆਂ ਤਕੜੀਆਂ ਬਹੁਤ ਆ ਬਾਈ।
ਆਪਣੇ ਪਾਸ ਕਿੰਨੀ ਚੜੀ ਉੱਥੇ ਭਾਅ।
ਦਾਣਾ ਨਾ ਆ ਜਾਵੇ ਜੀਰੀਆਂ 'ਚ।
ਬਾਈ ਦਾਣਾ ਜੇ ਹੈਗਾ ਤਾਂ ਹੀ ਆਉਣਾ। ਨਹੀਂ ਹੈ ਕਿ ਨਹੀਂ ਬਾਈ?
ਆ ਜਾ, ਆ ਜਾ।
ਕੱਢੀ ਜਾਈਂ, ਦਾਣਾ ਨਹੀਂ ਆਉਣਾ ਚਾਹੀਦਾ।
ਜੇ ਦਾਣਾ ਹੈਗਾ ਤੇ ਤਾਂ ਹੀ ਆਊਗਾ।
ਨਾ ਠੀਕ ਆ, ਮਸ਼ੀਨ ਦੇ ਭਾਈ ਦਾਣਾ ਕੱਢਣਾ ਹੀ ਆ।
ਪਟਾਸ ਕੱਢੀ ਜਾਣੀ
ਨਾ ਖੜਾਈ ਜਾਈਂ ਵੀ ਜ਼ਿਆਦਾ ਨਿਕਲ ਗਈ।
ਹਾਂ।
ਤੇਰੇ ਹੱਥ ਮਾ ਹੈ, ਟਰੇਲਾ ਭਰਾਉਣਾ ਪਟਾਸ ਵਿੱਚ, ਨਹੀਂ ਭਰਾਉਣਾ ਪਟਾਸ ਬਾਹਰ।
ਮੇਰੇ ਤਾਂ ਵਿੱਚੇ ਪਾ ਟਰਾਲਿਆਂ ਦੇ ਪਟਾਸ।
ਟਰਾਲਾ ਭਰ।
ਟੀਸੀ ਲਵਾਉਣੀ ਹੈ।
ਬਸ। ਹਾਂ। ਪਟਾਸ ਵਿੱਚੇ ਆਵੇ ਕੁਛ ਨਹੀਂ ਹੁੰਦਾ।
ਆਪਣੇ ਵੀ ਹੁਣ ਜੇ ਪੈ ਪੈ ਲਵੇ, ਨਹੀਂ ਤੇ ਖਰਾਬ ਕਰੂ।
ਹੁਣ ਵੀ ਖਰਾਬ ਏ ਆ।
ਖਰਾਬ ਏ ਆ।
ਹੁਣ ਇੰਨਾ ਖਰਾਬ ਨਹੀਂ।
ਹੁਣ ਵੀ ਆਪਣੇ ਖਰਾਬ ਏ ਕਰਨਾ ਇਹਨੇ ਯਾਰ।
ਉਹ ਬਾਈ, ਇਹਨੇ ਆਖਣਾ ਨਿਖਰਨੇ ਨਹੀਂ, ਇੱਕ ਵਾਰ ਪੈ ਕੇ ਨਿਖਰ ਜਾਂਦਾ ਰੜਕ ਕਿੰਨੀ ਗਰਮੀ ਅੱਜ ਦੇਖ ਲੈ।
ਤੇ ਆੜਾ ਹੁਣੀ ਫਾਹੇ ਚੜ੍ਹ ਜਾਵੇ।
ਬਾਹਲਾ ਵੀ ਲੱਗਦਾ।
ਹਾਂ, ਵੀ ਠੀਕ ਹੈ ਗੱਲ। ਮੈਂ ਕਿਹਾ ਇਹਦਾ ਹੁਣੀ ਪੈ ਲਵੇ, ਫਿਰ ਗਾਹ ਨਾ ਪਵੇ ਜਾ ਕੇ।
ਇਹ ਆਇਆ ਲੈ ਦੇਖੀ ਹੁਣ ਤੂੰ।
ਵੱਟ ਬਹੁਤ ਆ ਹੁਣ।
ਵੱਟ ਬਹੁਤ ਆ, ਗਰਮੀ ਬਹੁਤ ਆ।
ਹਾਂ।
ਬਹੁਤ ਹੋਏ।
ਉਹ ਤੁਹਾਨੂੰ ਤਾਂ ਹੀ ਕਹਿਣਾ ਫਿਰ ਉਹ ਮੀਂਹ ਦਾ ਕੋਈ
ਮੈਂ ਤਾਂ ਪੰਮਾ,
ਹੁਣ ਤੱਕ ਇਧਰ ਢੂਈਆਂ।
ਮੈਂ ਤਾਂ ਪੰਮਾ ਢਾਉਣਾ ਜੇ ਮੀਂਹ ਆ ਗਿਆ ਹੁਣ।
ਚੜਾ ਦੋ।
ਪੰਮਾ ਕੱਲ੍ਹ ਸ਼ਾਮ ਨੂੰ ਕਹਿੰਦਾ।
ਓਏ।
ਹੈਲੋ।
ਹਾਂ।
ਮੈਂ ਤਾਂ ਪੰਮਾ ਢਾਉਣਾ ਜੇ ਸ਼ਾਮ ਨੂੰ ਮੀਂਹ ਆ ਗਿਆ ਫੇਰ।
ਉਹਨੇ ਭਵਿੱਖਬਾਣੀ ਕਰੀ ਵੀ।
ਉਹਨੇ ਭਵਿੱਖਬਾਣੀ ਕਰੀ ਵੀ, ਕਹਿੰਦਾ ਹੁਣ ਮੀਂਹ ਨਹੀਂ ਆਉਣਾ ਹੈਗਾ।
ਹਾਂ।
ਕਹਿੰਦਾ ਹੁਣ ਤੇ ਬਾਅਦ ਸਾਫ਼ ਹੈ ਮੌਸਮ।
ਪੰਮਾ ਵੀ ਗੋਪੀ ਬਣ ਗਿਆ।
ਕਹਿੰਦਾ ਬਰਫ਼ ਪੈਣ ਲੱਗੀ, ਕਹਿੰਦਾ ਪਹਾੜਾਂ 'ਚ।
ਕਹਿੰਦਾ ਪਹਾੜਾਂ 'ਤੇ ਬਰਫ਼ ਪੈਣ ਲੱਗ ਗਈ।
ਪਹਿਲੀ ਬਰਫ਼ਬਾਰੀ ਹੋਲੀ ਕਹਿੰਦਾ ਕੱਲ੍ਹ ਪਹਿਲਾਂ।
ਕਹਿੰਦਾ ਹੁਣ ਮੀਂਹ ਨਹੀਂ ਆਉਣਾ।
ਪਹਾੜਾਂ 'ਚ ਤਾਂ ਬਹੁਤ ਕੁਝ ਹੋ ਲਿਆ।
ਹਾਂ।
ਆ ਸਾਰੀ ਰਾਤ ਪਈ ਗਈ ਹੈ।
ਕਹਿੰਦਾ ਫਰਕ ਪੈ ਜਾਂਦਾ ਕਹਿੰਦਾ ਫਿਰ।
ਬੁਲਾਓ ਪੰਮੇ ਨੂੰ।
ਪੰਮੇ ਨੂੰ ਬੁਲਾਉਂਦਾ, ਪੰਮਾ ਸਪਰੇਅ ਕਰਦਾ ਅੱਜ ਕੱਲ੍ਹ, ਮੈਨੂੰ ਬੁਲਾਉਣਾ, ਮੈਂ ਬੁਲਾਉਂਦਾ ਕਲਾਸ।
ਨਾ ਉੱਠ ਰਿਹਾ ਤੂੰ
ਆ ਤੇ ਹੁਣ ਥੋੜੀ ਜਿਹੀ ਹਵਾ ਜੀ ਚੱਲੀ।
ਆ ਦੇ ਉੱਠ ਰਿਹਾ, ਦੇਖ ਬੱਦਲ।
ਦੱਖਣੇ ਆ ਬਾਈ ਚੱਲਦਾ।
ਹਾਂ, ਇਹ ਬੱਦਲ ਦੇਖ ਲੈ।
ਹਾਂ, ਜਿਹੜੀ ਹੁਣ ਧੁੱਪ ਆ, ਮੀਂਹ ਬੋਲਦੀ ਆ ਪੂਰਾ।
ਹੈ, ਮੀਂਹ ਵਾਲੀ ਆ ਇਹ।
ਮੀਂਹ ਚ ਬੋਲਦੀ ਆ।
ਹਾਂ।
ਤੂੰ ਕਾਹਨੂੰ ਸਪਰੇਅ ਕਰਕੇ ਖਾਲ ਨੂੰ?
ਮੈਂ ਤਾਂ ਖਾਲ ਨੂੰ ਕਰਕੇ ਆਇਆ ਤਾ।
ਜਿੱਦਣ ਸਪਰੇਅ ਕਰਕੇ ਆਉਂਦਾ ਖਾਲ ਨੂੰ, ਉਦਣ ਵੀ ਮੀਂਹ ਪੈਂਦਾ।
ਇਹ ਵੀ ਹੈ ਭਾਈ।
ਇਹਨੂੰ ਬੰਨ੍ਹ ਲੈਂਦੇ।
ਜਾਂਦਾ ਹੀ ਨਾ ਅੱਜ।
ਉਹ ਮੈਂ ਤਾਂ ਕਈ ਦਿਨਾਂ ਤੋਂ ਦੇਖਦਾ ਵੀ ਪੈ ਲਵੇ, ਪੈ ਲਵੇ।
ਹਾਂ।
ਠੀਕ ਹੈ, 5 ਦਿਨ ਹੋ ਗਏ ਤਕਾਉਂਦੇ ਨੂੰ।
ਅੱਛਾ।
ਵੀ ਕੋਈ ਨਾ ਕਰ ਲੈਂਦਾ, ਦੇਖ ਕੇ ਕਰ ਲੈਂਦਾ, ਪਰ ਪੈ ਨਹੀਂ ਰਿਹਾ ਤਾਂ ਮੈਂ ਅੱਜ ਫੇਰ ਕਰਿਆ।
ਬਹੁਤ ਸੋਹਣੀ ਐ ਐਤਕੀ ਸਾਹਿਬ।
ਪਤਾ ਕਿਆ, ਮੰਡ 'ਚ ਆਪਣੇ ਉਦਣ ਵਾਲਾ ਵੀ ਮੀਂਹ ਨਹੀਂ ਪਿਆ।
ਪਿਆ ਨਹੀਂ ਹੈਗਾ, ਹੈ
ਮੰਡ 'ਚ ਘੱਟ ਹੈ, ਮੰਡ 'ਚ ਪਾਣੀ ਲਾਉਣਾ ਪੈਣਾ।
ਲਾਉਣਾ ਪੈਣਾ ਦਿਖਦਾ ਹੈ।
ਠੀਕ ਹੈ, ਮੰਡ ਮੈਂ ਤਾਂ ਹੀ ਤਾਂ ਲਾ ਨਹੀਂ ਰਿਹਾ।
ਹੁਣ ਐ ਤਾਂ ਨਹੀਂ ਨਾ ਪਤਾ ਕਾਲੇ ਲਾਉਣੇ ਜੀ ਨਹੀਂ ਕਰਦਾ। ਉਹੀ ਤਾਂ ਪੰਗਾ ਹੈ।
ਵੀ ਮੈਂ ਕਰਿਆ ਆ ਵੀ ਹੁਣ।
ਜੇ ਤਾਂ ਤੇਰੀ ਦਾਣਾ ਪੱਕ ਗਿਆ ਕੁਝ ਪਰਸੈਂਟ ਫਿਰ।
ਸਾਡੇ ਤਾਂ ਨਹੀਂ ਲੋੜ ਆਈ ਕਾਲੇ ਕਹਾਂ ਤੇ ਲੋੜ ਪਊਗੀ।
ਯਾਰ।
ਯਾਰ, ਮੈਂ ਤਾਂ ਪਰਾਲੀ ਚਕਾ ਕੇ ਆਇਆ, ਰੌਣੀ ਕਰ ਦੇਣੇ ਬਸ।
ਹੈ ਤਾਂ ਲੋੜ ਨਹੀਂ ਹੈਗੀ, ਜੇ ਪੈ ਜਵੇ ਤਾਂ ਹੀ ਕਹਿੰਦਾ ਵੀ ਹੁਣ ਇੱਕ ਪੈ ਜਵੇ ਨਾ ਤਾਂ ਇਹਦਾ ਨੁਕਸਾਨ ਹੈ। ਆਪਾਂ ਊਂ ਕਹਿੰਦੇ ਆ ਮੀਂਹ ਦਾ ਪਾਣੀ ਦਾ ਬਹੁਤਾ ਨੁਕਸਾਨ ਨਹੀਂ ਹੁਣ ਮੀਂਹ ਦਾ।
ਪਵੇ ਸਿੱਧਾ ਬੱਦਲ ਹੈ ਨਾ, ਸਿੱਧਾ ਬੱਦਲ ਨਹੀਂ ਨਾ ਪੈਣਾ ਇਹਨੇ।
ਹਵਾ ਨਾ
ਹਾਂ, ਇਹਨੇ ਗੜਿਆਂ ਦੇ
ਸਿੱਧਾ ਬੱਦਲ ਹੁਣ ਕੱਲ ਮੁਝੇ ਕਿਤੇ ਮੀਂਹ ਨਾਲ ਜਿੱਕਣਾ ਹਵਾ ਆਈ ਸੀ, ਨਾਲ ਮੀਂਹ ਆ ਜਾਂਦਾ, ਇਹਨੇ ਵਿਛਾਉਣੇ ਵਿਛਾ ਦੇਣੇ।
ਨਹੀਂ ਨਹੀਂ, ਉਹ ਇੱਧਰ ਮੀਂਹ ਪਿਆ, ਟਿਕਵਾਂ ਮੀਂਹ ਪਿਆ, ਕਾਹਨੂੰ ਕਹਿਣਾ ਤੂੰ।
ਟਿੱਕੇ ਪੈ ਜਵੇ ਉਹਦਾ ਤੇ ਠੀਕ ਆ ਆਪਣਾ।
ਤੈਨੂੰ ਚਾਹੀਦਾ ਮੀਂਹ?
ਨਹੀਂ, ਚਾਹੀਦਾ ਤਾਂ ਨਹੀਂ, ਪਰ ਮੈਂ ਐ ਕਹਿੰਦਾ ਵੀ ਜੇ ਹੁਣ ਫਿਰ ਬਾਅਦ ਚ ਨਾ ਤੰਗ
ਯਾਰ, ਪੱਛੋਂ ਚੱਲਦੀ, ਮੀਂਹ ਨਹੀਂ ਪੈਂਦਾ।
ਬਾਅਦ ਚ ਤੰਗ ਹੈ।
ਪੱਛੋਂ ਹੀ ਆ।
ਚੰਗਾ ਨਾ ਪਵੇ, ਪਾਣੀ ਲਾ ਲੂੰਗਾ ਬਾਈ।
ਦੇਖੀ ਦਾ ਕਿਹੜੀ ਆ ਇਹ?
ਬਾਜਵਾ ਹੀ ਹੈ।
ਇੱਧਰੋਂ ਆ ਪਛਵਾ।
ਦੱਖਣ ਹੈ।
ਦੱਖਣ ਆ ਇਹ।
ਐ ਕਿਆ ਪਤਾ ਲੱਗਣਾ, ਐ ਮਾਰ ਲੈ।
ਉੱਪਰ ਹੀ ਨਾ ਪਾ ਲਈ।
ਦੱਖਣ ਆ ਵੀਰੇ, ਦੱਖਣ।
ਦੱਖਣ ਚੱਲਦਾ ਹੈ।
ਸਾਲਾ ਮੀਂਹ।
ਦੱਖਣ ਇੱਧਰ ਦੇ ਤੇ।
ਹਾਂ।
ਦੱਖਣ ਆਹ ਹੈ, ਜੇ ਪਛਵਾ ਤਾਂ ਆਹ ਹੈ।
ਆ ਲੈ ਕੇ
ਪੱਛਮ ਇੱਧਰ ਆ, ਜਿੱਧਰ ਸੂਰਜ ਛੁਪਦਾ।
ਹਾਂ, ਇੱਧਰ ਦੇ ਪਹਾੜ ਕਹਿੰਦੇ ਆਪਾਂ ਵੀ ਪਹਾੜ ਆ ਗਿਆ।
ਇੱਧਰ ਤੇ ਹਵਾ ਆਉਣੀ ਚਾਹੀਦੀ ਆ ਹੁਣ ਆਪਾਂ ਨੂੰ।
ਆ ਇੱਥੇ ਜਿਹੇ ਆਲੇ ਖੂੰਜੇ ਤੇ ਠੂਠੇ ਠੂਠੇ ਹੱਥੀ ਆ ਗਈ, ਕਹਿੰਦਾ ਹੁਣ ਵੀ ਪੈਣਾ ਹੀ ਨਹੀਂ।
ਇਹ ਦਿਸ਼ਾਵਾਂ ਹੀ ਬਹੁਤ ਬਣਾ।
ਇਹਦਾ ਕੋਈ ਹੋਰ ਹੈ, ਇਹਨੇ ਤੀਆ ਹੁਣ ਨਵਾਂ ਹੀ ਸੁਣਿਆ ਚੌਥਾ।
ਆਹ ਠੂਠੇ ਹੱਥੀ ਤਿਰਛੀ ਜੀ।
ਤੇਰੇ ਤੇ ਲੈ।
ਮੰਨ ਕੇ ਚੱਲ ਦੱਖਣ ਦੇ।
ਉਹ ਠੂਠੇ ਹੱਥੀ ਉਹ ਲੱਗਦੀ ਆ।
ਦੱਖਣ ਦੇ ਪੱਛਮ ਦੇ ਵਿਚਾਲੇ ਆ।
ਨਹੀਂ ਨਹੀਂ, ਠੂਠੇ ਹੱਥੀ ਉਹ ਲੱਗਦੀ ਆ।
ਉਹ ਉੱਪਰ ਨਾ ਮਾਰ ਦਿਓ ਤੁਸੀਂ।
ਆਹ।
ਇਹ ਠੂਠੇ ਹੱਥੀ ਦੇ ਜੇ ਚੱਲੇ ਨਾ, ਆਹ ਮੁਖੌਲ ਦੀ ਗੱਲ ਨਿਕਾਲੇ, ਫੇਰ ਮੀਂਹ ਨਹੀਂ ਪੈਂਦਾ।
ਹਾਂ, ਇਹ ਤਿਰਛੀ ਆ।
ਆ ਦੇਖ।
ਆਹ ਉਹੀ ਆ, ਦੱਸ ਦੇ। ਉਹੀ ਆ।
ਆ ਦੇ ਹਾਂ, ਆ ਦੇਖ, ਇੱਧਰ ਆ ਤੇ ਦੇਖ, ਆ ਦੇ।
ਤਿਰਛੀ ਆ ਇਹ।
ਆ ਦੇ।
ਸਾਲਾ ਗਿੱਲੀ ਦਾ ਮਿੱਟੀ ਛੱਡਦਾ ਤੂੰ।
ਇਹੀ ਚੱਲਦੀ ਹੈ।
ਖੜ ਜਾ,
ਜਿਆਦਾ ਹਵਾ ਚੱਲ ਪਵੇ ਨਾ, ਆਹ ਹਵਾ ਚੱਲ ਪਵੇ।
ਹੁਣ ਦੇਖੀ।
ਫੇਰ ਕਹਿੰਦੇ ਮੀਂਹ ਨਹੀਂ ਪੈਣਾ।
ਆ ਦੇ।
ਆਹੀ ਹੈ, ਆਹੀ ਪੈਂਦੀ ਹੈ।
ਕਿਹੜੀ ਆ ਇਹ?
ਆਹੀ ਆ ਠੂਠੇ ਹੱਥੀ ਆ, ਪਛਵਾ ਜਾਣੀ ਸ਼ਾਮ ਨੂੰ।
ਠੂਠੇ ਹੱਥੀ।
ਪਛਵਾ ਜਾਣੀ, ਮੁਖੌਲ ਦੀ ਗੱਲ ਨਹੀਂ।
ਯਾਰ ਬਾਈ, ਤੇਰੇ ਤੇ ਨਵਾਂ ਹੀ ਨਾਂ ਸੁਣਿਆ ਹੈ।
ਲੇਨ ਹੋ ਗਿਆ ਨਾ।
ਨਾ ਤੇਰਾ ਹੀ ਦੇਖਦੇ ਨਾ।
ਕਾਲੇ ਦੀ 40 ਸਾਲ, 42 ਸਾਲ ਦੀ ਉਮਰ ਹੋ ਗਈ।
ਇੱਥੇ ਤੇ ਨਾ ਪਛਵਾ ਆਉਣੀ ਹੁਣ ਮੁੜ ਕੇ ਦੇਖੀ। ਦੱਖਣ ਹੀ ਆਉਣਾ ਤੇ ਜਾਂ ਹਵਾ ਚੱਲਦੀ ਨਾ ਤੇ ਪਛਵਾ ਜਾਣੀ ਸ਼ਾਮ ਸਾਈ।
ਚੱਲਿਆ ਜੀ।
ਜਾ ਦੇਖ ਲੈਂਦੇ ਸ਼ਾਮ ਨੂੰ।
ਬਾਕੀ।
ਸ਼ਾਮ ਵਾਲੇ ਬਲੌਗ
ਬਿਮਾਰੀ ਖਤਮ ਹੋ
ਪੰਮੇ ਵਾਲੀ ਤਾਂ ਹੁਣ ਭਵਿੱਖਬਾਣੀ ਆਊਗੀ ਗਲਤ, ਚਾਚੇ ਵਾਲੀ ਦੇਖਦੇ ਹੁਣ ਸ਼ਾਮ ਤੱਕ ਪਛਵਾ ਆਉਂਦੀ ਕਿ ਨਹੀਂ।
ਪਛਵਾ ਜਾਣੀ।
ਬਸ ਠੀਕ।
ਸ਼ਾਮ ਸਾਈ ਪਛਵਾ ਜਾਣੀ। ਚੱਕਰ ਪਤਾ ਕਿਆ ਇਹ? ਇਹ ਜੇ ਪੈਣਾ ਹੁੰਦਾ ਨਾ ਮੀਂਹ ਇਹ, ਤਾਂ ਦੱਖਣ ਸਵੇਰ ਤੇ ਚੱਲਦਾ ਹੁੰਦਾ ਹੈ।
ਹਾਂ, ਸਵੇਰੇ ਸਟਾਰਟ ਹੋਇਆ।
ਕੱਲ ਦੱਖਣ ਚੱਲਦਾ ਤਾ।
ਕਿਆ ਕੱਲ ਦੱਖਣ ਤੇ ਬੁੱਲੇ ਆਏ ਆ।
ਚੱਲਿਆ ਵੀਰੇ, ਚੱਲਿਆ।
ਮੀਂਹ ਪਿਆ ਤੇਰੇ?
ਉਰੇ ਨਹੀਂ ਪਿਆ, ਪਿੱਛੇ।
ਫਿਰ ਉੱਥੇ ਖਬਰੇ ਕਿਹੜੀ ਚੱਲਦੀ? ਉੱਥੇ ਠੂਠੇ ਹੱਥੀ ਉਹ ਚੱਲਦੀ ਸੀ।
ਫਿਰ ਵੀ ਮੀਂਹ ਪੈ ਗਿਆ।
ਹਾਂ, ਖਬਰੇ ਉੱਥੇ ਕਿਹੜੀ ਚੱਲਦੀ ਸੀ।
ਦੇਖਾਂ ਮੌਸਮ ਕਿਆ ਕਹਿੰਦਾ।
ਬਾਈ, ਰੱਬ ਵੀ ਬਦਲ ਗਿਆ, ਤੁਸੀਂ ਨਹੀਂ ਬਦਲੇ? ਅਸੀਂ ਬਦਲੇ, ਸਭ ਬਦਲੇ ਬੰਦੇ, ਰੱਬ ਨੇ ਬਦਲੂਗਾ ਨਹੀਂ?
ਰੱਬ ਵੀ ਆਪਣੇ ਵਰਗਾ ਹੋ ਗਿਆ ਹੁਣ ਕਿ ਨਹੀਂ?
ਉਹੀ ਤਾਂ ਹੈ।
ਸਭ ਹੁਣ ਜਿਹੋ ਜਿਹਾ ਬੰਦਾ ਹੋ ਗਿਆ, ਰੱਬ ਹੋ ਗਿਆ।
ਮੌਕੇ ਪਰ ਯਾਦ ਕਰਦੇ ਨੇ, ਬਿਪਤਾ ਪੈਂਦੀ ਨੇ, ਜ਼ਿਆਦਾ ਯਾਦ ਕਰਦੇ ਆ।
ਵੈਦਰ ਦੇ ਸਪੈਲਿੰਗ ਕੀ ਹੁੰਦੇ ਆ? WH
WETHER।
ਚਾਰ ਮੁਲਕਾਂ ਮਾ ਘੁੰਮਿਆ, ਇਹਨੂੰ ਤੁਹਾਨੂੰ ਅੰਗਰੇਜ਼ੀ ਆਉਂਦੀ ਨਹੀਂ ਹੈਗੀ।
ਮੈਂ ਕਿਤੇ ਆਈਲੈਟਸ ਕਰਕੇ ਗਿਆ।
ਆਹੋ, ਜੇ ਕਿਹਾ ਤਾਂ ਭਾਸ਼ਾ ਤਾਂ ਸਿੱਖੇ ਹੀ ਹੋਣਾ ਕਿਸੇ
ਅਰਬੀ, ਅਰਬੀ ਜਿਹੜਾ ਕੋ ਮਰਜ਼ੀ ਪੁੱਛ ਲੈ, ਅਰਬੀ ਚ ਮੇਰੇ ਤੇ। ਅਰਬੀ ਆਉਂਦੀ ਮੈਨੂੰ।
ਬਾਹਰ ਰਿਹਾ ਹੈ ਤਿੰਨ।
ਇਹ ਤਾਂ ਲਾਇਆ ਮੈਂ 7-8 ਸਾਲ ਲਾਇਆ।
ਭਾਈ ਸਾਹਿਬ, 1 ਵਜੇ, 1 ਵਜੇ, ਹਾਂ, 7 ਕੁ ਸਾਲ ਲਾਇਆ ਮੈਂ। 1 ਵਜੇ 40% ਮੀਂਹ ਦੱਸਿਆ ਵਾ।
ਆਪਣੇ ਨਹੀਂ ਹੈਗਾ ਨਾ।
ਰੋਪੜ ਆ ਵੀਰੇ।
ਰੋਪੜ ਪਰਾਂ ਹੈ, ਪਰ
ਚੰਡੀਗੜ੍ਹ, ਚੰਡੀਗੜ੍ਹ।
ਹਾਂ।
ਕਮਾਲਪੁਰ ਦਾ ਲਾ।
ਕਮਾਲਪੁਰ ਦਾ।
ਮਾਲਾਂ ਦਾ ਲਾ ਤੂੰ, ਕਮਾਲਪੁਰ ਦਾ ਵੀ ਇਹਦਾ ਡੌਲਾ
ਆ ਕਿਆ ਲਾਇਆ?
ਨਾਲੇ ਕਹਿੰਦੇ ਮਾਲਾ ਕਾਗਜ਼ਾਂ ਜੀ ਹੈਗੀ।
ਹਾਂ।
ਆ ਬੇਲਾ ਆ ਗਿਆ।
ਛਾਵਾਂ ਜੀ ਵਾਲੀ ਆ, ਦੇਖ, ਦੇਖ ਅਮਲ, ਦੇਖ।
ਦੱਸਿਆ ਵਾ ਚਾਚੇ, 50% ਬੱਦਲ, ਉਹਦੇ ਬਾਅਦ 12 ਵਜੇ 50% ਹੈ, 1 ਵਜੇ ਉਰੇ 70% ਹੈ।
ਪੇਟੀ ਕਿੰਨੇ ਵਜੇ ਚੜੂਗੀ ਪੇਟੀ?
ਮੀਂਹ ਹੈ ਕਿ ਬੱਦਲ ਹੈ?
ਪੇਟੀ ਚੜਾਉਣੀ ਆ ਭਰਾਵਾ, ਮੀਂਹ ਆ।
ਇੰਨਾ ਪਾਣੀ ਨਹੀਂ ਆਉਣ ਲੱਗਿਆ, ਤੁਸੀਂ ਪੇਟੀ ਚੜਾਉਣੀ ਜਿਹੜੀ ਉੱਪਰ।
ਮਾਂਡੇ ਚ ਦੇ ਲੈ ਢੋਲ।
ਹੁਣ ਹੈਗੇ ਚਾਰ ਜਣੇ।
ਇਹ ਨਾ ਆਉਂਗੇ ਸਾਨੂੰ।
ਮਾਂਡੇ ਚ ਢੋਲ ਭਰੇ ਵੇ ਕਣਕਾਂ ਦੇ ਬਾਈ, ਇਹ ਮਨ ਚ ਡਰ ਹੈ ਪਿਛਲੇ ਸਾਲ ਦਾ।
ਉਹਨਾਂ ਨੂੰ ਉੱਪਰ ਪੈ ਦੇ।
ਹਾਂ।
ਇਹ ਕਹਿੰਦੇ ਪੇਟੀ ਚੜਾਉਣੀ ਆ ਉੱਪਰ।
ਰੋਪੜ ਦਾ ਹੁਣ ਆਇਆ।
ਪੇਟੀ ਚੜਾਉਣੀ ਉੱਪਰ। ਮੈਂ ਪੇਟੀ ਚੜਾਉਣੀ ਆ, ਸ਼ਾਮ ਨੂੰ ਚੜਾਉਂਗੇ, ਖਾਣੇ ਪੀਣੇ ਦਾ ਟਾਈਮ
ਉਹ ਸਾਰੇ ਚ ਲਾ ਦਿੰਦੇ ਤੱਕ ਹੁਣ ਸਬਜ਼ੀ ਦੇ ਚ। ਆਹ ਖਾਨੇ ਚ ਸਬਜ਼ੀ ਲਾ ਦਿੰਦੇ ਸਾਰੇ ਚ। ਬਤਾਊਆਂ ਬਤੂਆਂ ਦੇ ਬੂਟੇ ਲਾ ਦੇਣੇ ਤੇ।
ਪਨੀਰੀ ਲਿਆ ਕੇ ਦਵਾਂ, ਲਾਉਂਗਾ।
ਮਿਰਚ ਲਾ ਦੇਣੀ ਸੀ।
ਮਿਰਚਾਂ ਲਾਉਣੀਆਂ ਤੇ ਉਰੇ।
ਲਿਆ ਕੇ ਦਿੰਦਾ ਬੂਟੇ, ਲਾਉਂਗਾ।
ਓਏ ਸਬਜ਼ੀ ਉਰੇ ਨਾ ਲਾ।
ਉਹ ਮਿਰਚਾਂ ਜਿਹੜੀਆਂ ਮੋਟਰ
ਨਹੀਂ, ਮਿਰਚ ਜਿਹੜੀ ਚੀਜ਼ ਤੇਰੇ ਕੰਮ ਆਉਣੇ ਵਾਲੀ ਉਹ ਤਾਂ ਲਵਾ ਲੈ।
ਉੱਥੇ ਲਾਓ।
ਉਹ ਉੱਥੇ ਕਹਿੰਦਾ ਮੈਂ, ਉਹ ਖੁੰਝਾ ਹੀ ਲਾ ਪਿਆ ਬੂਟੇ।
ਮਿਰਚ ਦਾ ਬੂਟਾ, ਮਿਰਚ ਚਾਹੀਦੀ ਤੁਹਾਨੂੰ ਲਾਲ ਲਾਲ ਹਰੀ।
ਮਿਰਚਾਂ ਖਾਧੀ ਉਹ ਕਿੰਨੀ ਤਿੱਖੀ ਆ ਮਿਰਚ ਉਹ। ਸਾਲੇ ਹੈ ਛੋਟੀ ਛੋਟੀ ਆ, ਬਹੁਤ ਕੌੜੀ ਮਿਰਚ ਆ ਉਹ। ਹਾਂ।
ਯਾਰ ਤੁਹਾਨੂੰ ਮੈਂ ਕਹਿੰਦਾ ਵੀ ਤੁਸੀਂ ਬਣਾਉਣਾ ਪਾਰਟੀ ਪੂਲਟੀ ਨੂੰ ਸਮਾਨ ਸਮੂਨ, ਉਹਦੇ ਵਾਸਤੇ ਕਹਿੰਦਾ ਵੀ ਆਪਣਾ ਉਰੇ ਲਾ ਕੇ ਰੱਖੋ।
ਚੱਲ ਆ ਤਾਂ ਉੱਤੇ।
ਖੀਰਿਆਂ ਦੀ ਬੇਲ ਲਾਓ ਇੱਕ।
ਇਹ ਲੱਗੇ ਨਾ ਜਦ ਤੱਕ ਸਮਾਨ ਬਣੇ ਨਾ, ਹੈਂ। ਦੇਖ ਤਾਂ ਲੈ ਕਿਹੋ ਜਿਹੀ ਗੱਲਾਂ ਕਰਦਾ ਇਹ।
ਰੇਹੜੀ ਵਾਲੇ ਦੇ ਲੈ ਲੂੰਗੇ।
ਕੋਈ ਬਣਾਉਣੇ ਵਾਲੇ ਗੱਲ ਕਰ, ਮਿਰਚਾਂ ਮੈਂ ਹੁਣ ਤੋੜ ਲਿਆਉਣੀਆਂ।
ਹਾਂ।
ਸ਼ਾਮ ਨੂੰ ਜਾ।
ਲਾ ਤੜਕਾ।
ਹੈ ਕਿ ਨਹੀਂ?
ਕਰ ਗੱਲ।
ਮੈਂ ਤਾਂ ਖਾਂਦਾ ਨਹੀਂ।
ਤੂੰ ਕਹਿੰਦਾ ਕਾਹਦੇ?
ਤੂੰ ਕਿਉਂ ਕਹਿੰਦਾ ਮਿਰਚਾਂ?
ਹਾਂ।
ਅਸੀਂ ਮਿਰਚਾਂ ਨੂੰ ਦੇਖੀ ਜਾਈਏ।
ਮੈਂ ਤਾਂ ਇੱਥੇ ਬੈਠ
ਸਾਨੂੰ ਕਾਹਨੂੰ ਬਦਨਾਮ ਕਰਦਾ ਤੂੰ ਭਾਈ? ਓ ਕਾਲੇ, ਸਾਨੂੰ ਕਾਹਨੂੰ ਬਦਨਾਮ ਕਰਨ ਲੱਗਿਆ
ਅਸੀਂ ਤਾਂ ਰੋਜ਼ੇ
ਸ਼ੁਗਲ ਮੇਲਾ, ਸ਼ੁਗਲ ਮੇਲਾ। ਮੈਂ ਸ਼ੁਗਲ ਮੇਲਾ ਕਰੂੰਗੇ ਬੈਠ ਕੇ 2 ਘੰਟੇ।
ਸਾਡੀ ਤਾਂ ਰੋਜ਼ ਦੀ ਪਤੀਲੀ ਵੀ ਧਰੀ ਹੋਈ ਆ, ਦੇਖ ਲੈ।
ਉਹ ਸ਼ੁਗਲ ਮੇਲੇ ਦਾ ਫਰਕ ਹੁੰਦਾ ਏ, ਤਾਂ ਕਹਿੰਦਾ ਮੈਂ। ਹੁਣ ਤਾਂ ਇੱਕ ਸਰਦਈ ਵੀ ਨਹੀਂ ਬਣਾਉਣ ਜੋਗੇ। ਨਹੀਂ ਛੱਡੀ ਸਰਦਈ ਬਹੁਤ ਚੱਲੀ।
ਟਾਈਮ ਲੰਘ ਗਿਆ ਉਹਦਾ।
ਹਾਂ, ਉਹ ਹੁੰਦੀ ਆ।
ਕੱਲ ਹੈਗੀ ਤੀ ਉੱਥੇ।
ਉੱਥੇ ਮੇਲੇ ਪਰ?
ਪਰ ਇੰਨੇ ਪੀਣ ਨਹੀਂ ਰਹੇ ਤੇ।
ਭਰਿਆ ਮੇਲਾ ਬਹੁਤ ਹੋਣਾ ਨਾ।
ਮੇਲੇ ਦਾ ਵਾਧੂ।
ਦਿਲਵੀਰ ਰਾਈ ਵੀ ਆਏ ਤੇ ਆਏ ਤੇ ਗੱਲ ਹੁਣ ਤੇ ਰੈਡੀ ਰਹੀ।
ਜੱਗੂ ਤੁਹਾਡੇ ਤੇਰੇ ਨਾਲ ਗਿਆ ਤਾਂ?
ਅੱਛਾ।
ਹੈ ਬਾਈ?
ਹੈਂ?
ਜੱਗੂ ਤੇਰੇ ਨਾਲ ਗਿਆ ਤਾਂ?
ਹਾਂ।
ਬਿੰਦਰ ਵੀ?
ਹਾਂ।
ਤੇਰੇ ਵਾਲੀ ਗੱਡੀ 'ਚ ਗਏ ਹੋਣੇ।
ਅੱਠ ਨੌ ਜਣੇ ਤੇ ਅਸੀਂ।
ਇੱਕੋ ਗੱਡੀ ਗਏ ਤੇ?
ਨਵੀਂ ਕਿਸਮ ਕਿਹੜੀ ਆਈ ਆ ਗੰਨੇ ਦੀ ਹੁਣ?
ਇਹਦਾ ਮੈਨੂੰ ਵੀ ਫੋਨ ਆਇਆ ਤਾਂ ਮੈਂ ਮੇਤੇ ਜਾ ਨਹੀਂ ਹੋਣਾ ਮੈਂ।
ਨਹੀਂ, ਗੱਡੀ ਇੱਕੋ ਲੈ ਕੇ ਗਏ ਤੇ ਫਿਰ?
ਨਵੀਂ ਤਾਂ ਬਹੁਤ ਆ, 93, 94, 88 ਆ ਗਏ ਨਾ, 95।
ਇਹ ਗੱਡੀ ਆਣੀ ਤੇ ਉਹ ਕਿਹੜੀ ਅੱਠ
ਪੁਰਾਣੀਆਂ ਸਾਰੀਆਂ।
96, 98।
ਨਵੀਂ ਦੱਸੋ ਤੁਸੀਂ, ਮੇਲੇ ਮਾ ਗਏ, ਨਵੀਂ ਕਿਸਮ ਦੇ ਦੱਸੋ ਕਿਹੜੀ ਦੇਖੀ?
ਨਵੀਂ ਕੋਈ ਨਹੀਂ ਆਈ, 98, 98, ਇੱਕ 15023 ਆਕੜਾ।
ਪਹਿਲੀ ਹੈ ਵੀ।
ਹੈਂ?
ਪਹਿਲੀ ਹੈ।
ਹੋਰ ਤਾਂ ਨਵੀਂ ਕੋਈ।
ਹੋਰ ਤੁਸੀਂ ਕਿਸੇ ਡਾਕਟਰ ਨੂੰ ਪੁੱਛਿਆ ਵੀ ਜਿਹੜਾ ਨੀਵਾਂ ਬੂਝਾ ਰਹਿ ਜਾਂਦਾ ਕਿਆ ਵੀ ਉਹਦਾ ਵਜ੍ਹਾ ਕਿਆ ਹੈ?
ਹਾਂ, ਡਾਕਟਰ ਤਾਂ ਸਾਨੂੰ ਦੇਖਦਾ ਤਾਂ ਉੱਥੇ।
ਉੱਥੇ ਡਾਕਟਰ ਬੈਠੇ, ਤੁਸੀਂ ਕਹਿੰਦੇ ਤੁਸੀਂ ਡਾਕਟਰ ਨੂੰ ਤੁਸੀਂ ਨੀ ਦੇਖਿਆ?
ਡਾਕਟਰ ਨੂੰ
ਜਿੱਥੇ ਸਟੇਜ ਲੱਗਦਾ ਉੱਥੇ ਡਾਕਟਰ ਆਉਂਦੇ ਆ, ਆਪਣਾ ਦੱਸਦੇ ਅਲੱਗ-ਅਲੱਗ ਉਹ। ਤੁਸੀਂ ਤਾਂ ਸਮਾਨ ਦੇਖਦੇ ਫਰੀ ਕੇ ਲੋਹਾ। ਉੱਥੇ ਬਿਮਾਰੀ ਦਾ ਇਲਾਜ ਵੀ ਸੁਣਦੇ।
ਮੈਂ ਸਾਲਾ
ਉਹ ਜਾਣ ਦੇ ਅੱਗੇ ਤੂੰ ਵੀ ਦੋ ਵਾਰ ਗਿਆ, ਕਿੰਨੇ ਕੁ ਸੁਣਿਆ ਸਾਨੂੰ ਪਤਾ। ਬਿਮਾਰੀਆਂ ਦੇ ਇਲਾਜ ਦਾ।
ਉਹ ਨਹੀਂ, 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 ਪੁੱਛਣਾ ਤਾਂ ਫਰਜ਼ ਹੈਗਾ।
ਪੁੱਛਣਾ ਫਰਜ਼ ਬਣਦਾ।
ਜਿੱਥੇ ਜੱਗੂ ਨੇ ਵੀਡੀਓ ਬਣਾਈ ਹੋਈ ਧਾਨਾਂ ਦੀ ਵੀ 26 9 ਦਿਨ 9 ਪਾਣੀ ਲੱਗੇ, ਡਾਕਟਰ ਹੋਣਗੇ।
ਅਸੀਂ ਉੱਥੇ ਉਹੀ ਨਾ, ਉਹ ਪੁੱਛਦੇ ਤੇ, ਮੈਂ ਤੈਨੂੰ ਦੱਸਦਾ, ਮੇਰੇ ਕੋਲ ਆ ਕੇ ਬੰਦੇ ਇਹ ਪੁੱਛਦੇ ਤੇ, ਮੇਰੇ ਕੋਲ ਆ ਕੇ ਉਹ ਆਪਣੇ ਬੰਦੇ ਵੀਡੀਓ ਦੇਖਦੇ ਤੇ, ਉਹ ਵੀ ਟਰਾਲਾ ਲੈ ਕੇ ਆਏ ਤੇ ਜੱਗਾ ਬਿਲਗੇ ਤੇ।
ਡਾਕਟਰ ਆਏ ਹੁੰਦੇ ਆ। ਅੱਛਾ।
ਜੱਗਾ ਵੀ ਗਿਆ ਵਾ ਹੋਣਾ, ਪਤਾ ਨਹੀਂ ਬਿਲਗੇ ਤੇ ਕਿਆ ਲੈ ਕੇ ਆਇਆ ਤਾ ਇਹ। ਇਹ ਕਹਿੰਦਾ ਬਾਈ ਤੂੰ ਜਿੱਦਣ ਗਿਆ ਤੇ ਦੂਏ ਦਿਨ ਕਹਿੰਦਾ ਹਾਂ ਤੁਸੀਂ ਗਏ ਵੇ ਤੇ ਕਹਿੰਦਾ ਉਹਨਾਂ ਨੇ ਵੀ ਜੱਗੇ ਬੌਸ ਤੇ ਕਰਾਇਆ ਤਾ ਟਰੈਕਟਰ, ਕਹਿੰਦਾ ਬਾਈ ਸਾਡੇ ਵਾਲਾ ਕਾਮਯਾਬ ਨਹੀਂ ਹੋਇਆ।
ਅੱਛਾ।
ਹੁੰਦਾ ਵੀਰ।
ਉਹ ਯਾਰ ਜਿਹੜਾ ਕੰਪਨੀ ਦਾ ਕੋਈ ਬੰਦਾ ਕੰਪਨੀ ਦਾ ਹੀ ਆ ਬਾਈ।
ਇੱਕ ਬੰਦਾ ਹੋਰ ਟੱਕਰਿਆ।
ਹਾਂ।
ਉਹ ਵੀ ਲੁਧਿਆਣੇ ਦੇ ਨਾਲ ਦੇ ਬੰਦਾ, ਉਹ ਕਹਿੰਦਾ ਬਾਈ ਮੋਹਾਲੀ ਕਰਾਇਆ, ਸਿਰਫ 10,000 ਰੁਪਇਆ ਲੱਗਿਆ।
ਹਾਂ।
ਪਲੰਜਰ ਬਦਲੇ ਉਹਨੇ।
ਹਾਂ।
ਜੌਨ ਡੀਅਰ ਦੇ ਹੀ। ਕਹਿੰਦਾ ਬਾਈ ਤੇਲ ਵੀ ਘਟ ਗਿਆ।
ਜੌਨ ਡੀਅਰ ਹਾਲੈਂਡ ਜ਼ਿਆਦਾ ਹਨਾ?
ਜ਼ਿਆਦਾ
ਤੇਲ ਵੀ ਘਟ ਗਿਆ।
ਹਾਂ।
ਤੇ ਜ਼ੋਰ ਵੀ ਵੱਧ ਮਾਰਨ ਲੱਗ ਗਿਆ।
ਅੱਛਾ ਜੀ।
ਕਹਿੰਦਾ ਵੀ ਕੰਪਨੀ ਵਾਲੇ ਨਾ ਸੈਟਿੰਗ ਨਹੀਂ ਕਰਦੇ, ਕੁਛ ਨਹੀਂ, ਉਹਨੇ ਸੈਟਿੰਗ ਕਰੀ ਆ।
ਅੱਛਾ।
ਹਾਂ।
ਯਾਰ ਤੇਰੇ ਵਾਲਾ ਥੋੜਾ ਜ਼ੋਰ ਮਾਰਦਾ ਏ।
ਉਹ ਮੈਂ ਕਹਿੰਦਾ ਵੀ ਸੈਟਿੰਗ ਨਹੀਂ ਕਹਿੰਦਾ ਕੰਪਨੀ ਵਾਲੇ ਪੂਰੀ ਕਰਕੇ ਦਿੰਦੇ। ਪੰਪ ਤਾਂ ਉਹੀ ਕਹਿੰਦਾ ਮੈਂ ਕੁਛ ਨਹੀਂ ਛੇੜਿਆ।
ਜਿਹੜਾ ਹੁਣ ਉਹਦੇ ਵਾਲਾ ਏ ਤੇਰਾ ਜੱਸ ਵਾਲਾ ਟਰੈਕਟਰ ਹੈ।
ਹਾਂ, ਉਹ ਦੇਖ ਲਓ ਤੇ ਬਾਅਦ
ਸਾਰੇ ਟਰੈਕਟਰ ਨਾਲ ਸਾਲਾ ਤੇਜ਼ ਟਰੈਕਟਰ ਆ।
ਹਾਂ, ਉਹ ਪਹਿਲਾਂ ਵੇਚਣ ਨੂੰ ਹੋ ਗਿਆ ਦੇਖੋ।
80 ਕਿੱਲਿਆਂ ਦੀ ਖੇਤੀ ਕਰਦਾ ਕਹਿੰਦਾ ਮੈਂ ਉਹਦੇ ਨਾਲ।
ਇਹ ਜੌਨ ਡੀਅਰ ਨਾ, ਇਹ ਜੌਨ ਡੀਅਰ ਟਰੈਕਟਰ ਆ ਜਿਹੜਾ ਨਾ, ਥੋੜੇ ਪਿੱਛੇ ਚੌੜਾ ਜਿਹਾ ਕਰ ਦੇਣਾ ਇਹਨਾਂ ਨੂੰ। ਦੂਆ ਕੋ ਜਿਹੜਾ ਆਪਣੇ ਅਰਜਨ ਨੂੰ ਲੱਗਿਆ ਇਹ ਸਾਲਾ ਬੈਠਣ ਨੂੰ ਤੰਗ ਆ, ਹੋਰ ਕੋਈ ਨਹੀਂ ਇਹਦੇ।
ਬੈਠਣ ਨੂੰ ਤੰਗ ਆ।
ਪਤਾ ਕਾਹਤੇ ਤੰਗ ਆ ਬੈਠਣੇ ਨੂੰ?
ਤਾਂ ਸੁਪਰ ਸੀਡਰ ਆਪਣੇ ਦੂਏ ਟਰੈਕਟਰ ਨਾਲ ਕਣਕ।
ਹਾਂ, ਟੈਂਕੀ, ਟੈਂਕੀ ਇਹਦੀ ਟੈਂਕੀ ਮੂਹਰੇ ਨਹੀਂ ਆਉਂਦੀ ਸਾਲੇ ਦੀ।
ਟੈਂਕੀ ਕਰਕੇ ਤੰਗ ਆ। ਨਾ, ਮੂਹਰੇ ਨਹੀਂ। ਮੂਹਰੇ ਇੱਕੇ ਮਾਡਲ ਚ ਆਈ ਤੀ, ਸੀ ਮਾਡਲਾਂ ਚ।
ਹਾਂ।
ਉਹ ਚੱਲੇ ਹੀ ਨਹੀਂ ਆਪਣੇ ਉਰੇ, ਕਾਮਯਾਬ ਹੀ ਨਹੀਂ ਹੋਏ ਹੈਗੇ ਉਹ। ਉੱਥੇ ਖੜੇ ਜਿੱਥੇ
ਉਹ ਟੈਂਕੀ ਦਾ ਤਾਂ ਕੋਈ ਚੱਕਰ ਨਹੀਂ, ਟੈਂਕੀ ਤਾਂ ਠੀਕ ਆ ਸਾਲੇ ਦੀ।
ਨਹੀਂ, ਠੀਕ ਆ।
ਟੈਂਕੀ ਕਰਕੇ ਤੇ ਜਗ੍ਹਾ ਦਾ ਪੰਗਾ ਪੈਂਦਾ।
ਜਿਹੜਾ ਹੁਣ
ਯਾਰ ਬਥੇਰੀ ਜਗ੍ਹਾ ਸਾਲੇ ਫੇਰ।
ਨਹੀਂ, ਬੰਦਾ ਬੈਠ ਨਹੀਂ ਸਕਦਾ।
ਬੈਠਦਾ ਨਹੀਂ ਯਾਰ ਬੰਦਾ, ਔਖਾ ਹੁਣ ਸਾਡੇ ਵਾਲਾ ਆਹ, ਇਹਦੇ ਥੱਲੇ ਪੈਰਾਂ 'ਚ ਚਾਹੇ ਚਾਰ ਜਣੇ ਬਹਿ ਜਾਓ।
ਸਾਈਡ ਪਰ ਬੈਠ ਨਹੀਂ।
ਖੁੱਲਾ ਇੰਨਾ ਏ।
ਇਹ ਖੁੱਲਾ ਡੁੱਲਾ ਬਹੁਤ।
ਬਹੁਤ ਖੁੱਲਾ ਏ।
ਟੈਂਕੀ ਕਰਕੇ ਥੋੜਾ ਜਿਹਾ ਹੈਗਾ ਉਹਦਾ।
ਉਹ ਬਾਈ, ਇਹ ਕੰਪਨੀ ਨੇ ਕੁਛ ਨਹੀਂ ਕਰਨਾ, ਮੈਨੂੰ ਪਤਾ ਜੌਨ ਡੀਅਰ ਦਾ।
ਹਾਂ।
ਇਹ ਤਕਨੀਕ ਏ ਬਾਹਰ।
ਇਹ ਤਾਂ ਬਸ ਐਂ ਦੇਖਦੇ ਆ, ਇਹ ਨਹੀਂ ਦੇਖਦੇ ਨਾ ਦੇਖੀ ਤੂੰ ਭਜਾਈ ਨੂੰ ਕਰ ਲੈ, ਹੋਰ ਕਰ ਲੈ, ਕਹਿੰਦੇ ਵੀ ਨਾ।
ਭੱਜਣੇ ਤਾਂ ਹੈ ਹੀ ਨਹੀਂ ਟਰੈਕਟਰ,
ਖੇਤ ਨੂੰ ਦੱਸੋ।
ਚਲੋ ਮਿਲਦੇ ਆ ਫਿਰ।
ਠੀਕ ਆ ਜੀ ਬਾਈ। ਫੇਰ ਮਿਲਦੇ।
ਅੱਗੇ।
ਮਿਲਦੇ ਜੀ ਕੱਲ ਨੂੰ, ਰੱਬ ਸੁੱਖ ਰੱਖੇ, ਧੁੱਪ ਨਿਕਲਿਆ ਵੇ ਬਸ। ਹੁਣ ਕਾਲੇ ਬਾਈ, ਗਰੀਸ ਗਲੂ ਕਰਕੇ ਖੜਾ ਲਾ ਬਸ, 25 ਥਾਈਂ ਵਢਾਈ ਪੈ ਜਾਣੀ।
ਹਰੀ ਉਹ ਵਢਾ ਦੇਣੀ, ਕਾਲੇ ਤਾਂ ਤਿਆਰ ਕਰੀ ਵੀ ਆ।
25 ਥਾਈਂ ਵਢਾਈ ਪੈ ਜਾਣੀ।
ਹੁਣੇ ਲਿਆਊਗਾ।
ਇਹ ਤਾਂ ਹੁਣੇ ਰੰਗ ਬਦਲਦਾ, ਜੇ ਮੌਸਮ ਠੀਕ ਹੁੰਦਾ, ਬਹੁਤ ਫਰਕ ਪੈਂਦਾ।
ਫਰਕ ਪੈਂਦਾ ਇਹਦਾ। ਠੰਡ ਪੈਣ ਉਹ ਮੇਰੀ
ਹੁਣ
ਓਸ ਆ ਹੁਣ, ਹੁਣ ਵੀ ਓਸ ਆ।
ਓਸ ਆ, ਠੰਡ ਵੀ ਆਉਣ ਲੱਗੀ ਰਾਤ ਨੂੰ।
ਟਾਈਮ ਕਿੰਨਾ ਹੋ ਗਿਆ? ਟਾਈਮ ਦੇਖ।